ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਆ। ਟਾਈਮ ਹੋ ਰਿਹਾ ਸਵੇਰ ਦਾ ਸਾਢੇ ਛੇ ਤੇ ਸਾਢੇ ਛੇ ਦਾ ਟਾਈਮ ਆ ਤੇ ਮੈਂ ਇੱਧਰ ਰੱਖੇ ਚਾਹ ਬਣਨੀ। ਚਾਹ ਪੀ ਕੇ ਤੇ ਉਸ ਤੋਂ ਬਾਅਦ ਫਿਰ ਅਗਲੀਆਂ ਤਿਆਰੀਆਂ ਸ਼ੁਰੂ ਹੋ ਜਾਣਗੀਆਂ ਨਾ। ਜਿਵੇਂ ਉੱਠਦੇ ਆ ਕੰਮ ਸ਼ੁਰੂ ਹੋ ਜਾਂਦੇ ਨੇ ਵੀ ਆਪਾਂ ਆਹ ਕੰਮ ਜੋ ਸੋਚ ਕੇ ਰਾਤ ਨੂੰ ਪੈਂਦੇ ਵੀ ਸਵੇਰੇ ਆਹ ਕਰਨਾ, ਉਵੇਂ ਉਵੇਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ। ਮੈਂ ਨਾ ਰਾਤ ਸੋਕ ਕਰੀ ਸੀ ਮੂੰਗੀ ਦਾਲ ਤੇ ਕਿਨੋਆ ਕਿਨੋਆ ਤੇ ਧੋਵੀਂ ਮੂੰਗੀ ਦਾਲ ਸੋਕ ਕਰਕੇ ਰੱਖੀ ਸੀ ਤੇ ਬ੍ਰੇਕਫਾਸਟ ਵਿੱਚ ਇਹਦੇ ਚੀਲੇ ਬਣਾਉਂਗੀ ਸਬਜ਼ੀਆਂ ਪਾ ਕੇ। ਇਹ ਪੀਸ ਕੇ ਰੱਖ ਲਵਾਂਗੀ ਤੇ ਸਬਜ਼ੀ ਬਣਾਉਂਗੀ ਆਲੂ ਮਟਰ ਦੀ। ਅੱਜ ਆ ਮਟਰ ਕੱਢੇ ਪਏ ਨੇ, ਆਲੂ ਮਟਰ ਦੀ ਸਬਜ਼ੀ ਹੋਊਗੀ ਤੇ ਨਾਲ ਬ੍ਰੇਕਫਾਸਟ ਵਿੱਚ ਹੋਣਗੇ ਦਾਲ ਤੇ ਕਿਨੋਆ ਦੇ ਚੀਲੇ। ਤੇ ਇੰਨੀ ਕੁ ਤਿਆਰੀ ਆ। ਇੱਕ ਦਿਨ ਪਹਿਲਾਂ ਆਪਾਂ ਰਾਤ ਨੂੰ ਸੋਚ ਕੇ ਪੈ ਜਾਈਏ ਨਾ ਵੀ ਕੱਲ੍ਹ ਨੂੰ ਆਪਾਂ ਬ੍ਰੇਕਫਾਸਟ ਵਿੱਚ ਕੀ ਬਣਾਉਣਾ, ਲੰਚ ਵਿੱਚ ਕੀ ਬਣਾਉਣਾ, ਫਿਰ ਸੁਬਾਹ ਉੱਠਦੇ ਆਪਾਂ ਜਿਵੇਂ ਆਪਣੇ ਕੰਮ 'ਤੇ ਲੱਗ ਜਾਂਦੇ, ਸੋਚਣ ਦੀ ਲੋੜ ਨਹੀਂ ਪੈਂਦੀ ਹੈਗੀ ਤੇ ਇੱਕ ਸੌਖਾ ਲੱਗਦਾ, ਟਾਈਮ ਵੀ ਨਹੀਂ ਵੇਸਟ ਜਾਂਦਾ ਸੋਚਣ ਵਿੱਚ ਵੀ ਕੀ ਬਣਾਈਏ ਕੀ ਬਣਾਈਏ। ਆਪਸ਼ਨਸ ਬਹੁਤ ਹੁੰਦੀਆਂ ਨੇ, ਪਰ ਜੇ ਆਪਾਂ ਪਹਿਲਾਂ ਨਾ ਸੋਚੀਏ ਫਿਰ ਮੌਕੇ 'ਤੇ ਕਈ ਵਾਰ ਆਪਾਂ ਨੂੰ ਔੜਦਾ ਵੀ ਨਾ ਆਪਾਂ ਕੀ ਬਣਾਈਏ। ਇਸ ਕਰਕੇ ਮੈਂ ਹਮੇਸ਼ਾ ਰਾਤ ਨੂੰ ਪਲੈਨਿੰਗ ਕਰ ਲੈਂਦੀ ਵੀ ਸਵੇਰੇ ਕੀ ਬਣਨਾ ਚਾਹੀਦਾ ਖਾਣੇ ਵਿੱਚ, ਫਿਰ ਸਵੇਰੇ ਸੋਚਣ 'ਚ ਨਹੀਂ ਟਾਈਮ ਵੇਸਟ ਹੁੰਦਾ ਹੈਗਾ, ਕਿਉਂਕਿ ਹੋਰ ਵੀ ਬਹੁਤ ਕੰਮ ਹੋ ਜਾਂਦੇ ਨੇ, ਇਕੱਲਾ ਖਾਣਾ ਨਹੀਂ ਹੁੰਦਾ ਵੀ ਖਾਣੇ 'ਚ ਕੀ ਬਣਾਈਏ। ਹੋਰ ਵੀ ਬਹੁਤ ਕੰਮ ਹੁੰਦੇ ਨੇ ਸਾਫ਼ ਸਫਾਈਆਂ ਦੇ, ਕੱਪੜੇ ਧੋਣੇ ਆ ਕਿ ਨਹੀਂ ਧੋਣੇ, ਸਾਫ਼ ਸਫਾਈ 'ਚ ਕੀ ਕਰਨਾ। ਉਸ ਕਰਕੇ ਪਲੈਨਿੰਗ ਕਰਨੀ ਥੋੜ੍ਹੀ ਘਰ ਦੇ ਕੰਮਾਂ ਦੀ ਜ਼ਰੂਰੀ ਹੋ ਜਾਂਦੀ ਆ। ਜੇ ਆਪਾਂ ਪਲੈਨਿੰਗ ਕਰਕੇ ਚੱਲਦੇ ਹਾਂ ਤਾਂ ਕੰਮ ਇੱਕ ਸਪੀਡ ਨਾਲ ਹੋਈ ਜਾਂਦੇ ਨੇ, ਕਿਉਂਕਿ ਆਪਣੇ ਕੰਮ ਆਲਰੇਡੀ ਪਲੈਨਡ ਹੁੰਦੇ ਨੇ। ਕੁਛ ਮੌਕੇ 'ਤੇ ਪਲੈਨਿੰਗ ਕਰੀਏ ਤਾਂ ਉਹ ਫਿਰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਵੀ ਕੀ ਕਰੀਏ ਕੀ ਨਾ ਕਰੀਏ, ਹੈ ਨਾ। ਕਈ ਵਾਰ ਦਿਲ ਵੀ ਨਹੀਂ ਕਰਦਾ ਹੁੰਦਾ। ਜੇ ਕੰਮ ਆਪਾਂ ਪਲੈਨ ਕਰਕੇ ਰੱਖੇ ਹੁੰਦੇ ਨੇ ਵੀ ਆਹ ਕਰਨੇ ਨੇ, ਫਿਰ ਆਪਾਂ ਨੂੰ ਪਤਾ ਹੁੰਦਾ ਵੀ ਆਹ ਇੰਨੇ ਕੰਮ ਆਪਣੇ ਪਏ ਨੇ, ਆਪਾਂ ਕਰਨੇ ਨੇ, ਕੰਮ ਕਰਕੇ ਆਪਾਂ ਫਿਰ ਬੈਠਾਂਗੇ। ਚਾਹ ਪੀ ਲਈਏ, ਚਾਹ ਬਣ ਗਈ, ਪੀ ਕੇ ਫਿਰ ਆਪਣੇ ਕੰਮਾਂ 'ਤੇ ਲੱਗ ਜਾਈਏ ਨਾ। ਚਲੋ ਜੀ, ਚਾਹ ਪੀ ਲਈਏ ਪਹਿਲਾਂ।
ਹੁਣ ਮੈਂ ਕਿਚਨ ਦੇ ਕੁਕਿੰਗ ਦਾ ਕੰਮ ਖਤਮ ਕਰ ਚੁੱਕੀ ਸੀ, ਯਾਨੀ ਕਿ ਦਾਲ ਸਬਜ਼ੀ ਬਣ ਚੁੱਕੀ ਸੀ। ਦੁੱਧ ਆ ਗਿਆ ਸੀ ਇੱਧਰ, ਦੁੱਧ ਨੂੰ ਉਬਾਲ ਆ ਗਿਆ, ਬੋਇਲ ਆ ਗਿਆ ਤੇ ਇੱਧਰ ਮੈਂ ਬ੍ਰੇਕਫਾਸਟ ਦੀ ਤਿਆਰੀ ਵੀ ਕਰਤੀ। ਟਾਈਮ ਹੋ ਰਿਹਾ ਸਵਾ ਅੱਠ ਦਾ। ਆਟਾ ਗੁੰਨਿਆ ਪਿਆ, ਸਬਜ਼ੀ ਆਲੂ ਮਟਰ ਦੀ ਬਣ ਚੁੱਕੀ ਹੈ। ਮੈਂ ਕੁੱਕਰ ਖਾਲੀ ਕਰਕੇ ਡੋਂਗੇ 'ਚ ਸਬਜ਼ੀ ਕੱਢਤੀ, ਕੁੱਕਰ ਵਾਸ਼ ਕਰਕੇ ਰੱਖਤਾ। ਦਾਲ ਮੈਂ ਰਾਤ ਸੋਕ ਕਰੀ ਸੀ ਮੂੰਗੀ ਦਾਲ ਤੇ ਕਿਨੂਆ, ਤੇ ਉਹ ਵੀ ਮੈਂ ਪੀਸ ਕੇ ਰੱਖ ਲਈ, ਪਰ ਸਬਜ਼ੀਆਂ ਇਹਦੇ ਵਿੱਚ ਹਜੇ ਮਿਕਸ ਨਹੀਂ ਕਰੀਆਂ। ਤੇ ਕਾਲੇ ਚਨੇ ਸੋਕ ਕਰੇ ਨੇ, ਸ਼ਾਮ ਨੂੰ ਮੈਂ ਇਹ ਬਣਾਉਂਗੀ ਚਨਾ ਸੂਪ। ਇੱਧਰ ਸਬਜ਼ੀਆਂ ਚੌਪ ਕਰਕੇ ਰੱਖ ਲਈਆਂ, ਪਿਆਜ਼, ਟਮਾਟਰ, ਹਰੀ ਮਿਰਚ, ਸ਼ਿਮਲਾ ਮਿਰਚ, ਧਨੀਆ ਵੀ ਮੈਂ ਅਲੱਗ ਤੋਂ ਚੌਪ ਕਰਕੇ ਰੱਖਿਆ ਹੋਇਆ। ਜਦੋਂ ਮੈਂ ਚੀਲੇ ਬਣਾਉਣੇ ਹੋਣਗੇ ਤਾਂ ਮਿਕਸ ਕਰ ਲਊ, ਨਮਕ ਮਿਰਚ ਇਹਦੇ ਵਿੱਚ ਐਡ ਕਰ ਲਾਂਗੇ। ਸੋ ਇਸ ਤਰ੍ਹਾਂ ਦੀ ਕੁਛ ਤਿਆਰੀ ਹੁੰਦੀ ਹੈ। ਮੇਰੀ ਕੋਸ਼ਿਸ਼ ਹੁੰਦੀ ਹੈ ਅੱਠ ਸਵਾ ਅੱਠ ਵਜੇ ਤੱਕ ਮੈਂ ਇੰਨਾ ਕੰਮ ਡਨ ਕਰਦਾ, ਯਾਨੀ ਜੋ।
ਬ੍ਰੇਕਫਾਸਟ ਵਿੱਚ ਖਾਣਾ, ਜੋ ਲੰਚ ਵਿੱਚ ਖਾਣਾ ਵੀ ਤਿਆਰ ਕਰਕੇ ਰੱਖਦਾ। ਜਿੰਨੇ ਕੁ ਭਾਂਡੇ ਹੁੰਦੇ ਨੇ ਸਾਫ਼ ਹੋ ਜਾਂਦੇ ਨੇ, ਕਿਚਨ ਦਾ ਕਾਊਂਟਰ ਟੌਪ ਕਲੀਨ ਕਰ ਦਿੰਦੀ ਹਾਂ, ਫਿਰ ਕਿਚਨ 'ਚ ਸਮੈਲ ਨਹੀਂ ਆਉਂਦੀ, ਕਿਚਨ ਗੰਦੀ ਜਿਹੀ ਨਹੀਂ ਲੱਗਦੀ ਹੈਗੀ। ਤੇ ਹੁਣ ਅਸੀਂ ਬ੍ਰੇਕਫਾਸਟ ਦਾ ਟਾਈਮ, ਮੈਂ ਬਣਾ ਰਹੀ ਸੀ ਚੀਲੇ। ਅੱਠ ਸਵਾ ਅੱਠ ਵਜੇ ਤੱਕ ਮੈਂ ਕੁਕਿੰਗ ਦਾ ਕੰਮ ਡਨ ਕਰਕੇ, ਉਸ ਤੋਂ ਬਾਅਦ ਮੈਂ ਪੌਣੇ ਨੌ ਵਜੇ ਤੱਕ ਕੋਸ਼ਿਸ਼ ਹੁੰਦੀ ਹੈ ਮੈਂ ਨਹਾ ਲਾਂ, ਪੌਣੇ ਨੌ, ਨੌ ਵਜੇ ਤੱਕ ਮੈਂ ਨਹਾ ਕੇ ਰੈਡੀ ਹੋ ਜਾਂ। ਤੇ ਫਿਰ ਨੌ ਵਜੇ ਮੈਂ ਆ ਜਾਂਦੀ ਕਿਚਨ ਵਿੱਚ, ਕਰਦੀ ਹਾਂ ਆਪਣੇ ਬ੍ਰੇਕਫਾਸਟ ਦੀ ਤਿਆਰੀ। ਪੌਣੇ ਨੌ ਵੀ ਆ ਜਾਂਦੇ, ਕਈ ਵਾਰ ਨੌ ਵੀ ਵੱਜ ਜਾਂਦੇ, ਫਿਕਸ ਟਾਈਮ ਯਾਨੀ ਆਈਡੀਆ ਹੁੰਦਾ ਪੌਣੇ ਨੌ, ਨੌ ਦੇ ਕਰੀਬ ਮੈਂ ਬ੍ਰੇਕਫਾਸਟ ਰੈਡੀ ਕਰ ਲਾਂ। ਇੱਧਰ ਤਿਆਰ ਹੋ ਰਹੇ ਨੇ ਦਾਲ ਦੇ ਚੀਲੇ ਵਿੱਚ ਸਬਜ਼ੀਆਂ ਪਾਈਆਂ, ਬਹੁਤ ਹੀ ਟੇਸਟੀ ਲੱਗਦੇ ਨੇ, ਬਹੁਤ ਹੀ ਹੈਲਦੀ ਨੇ ਤੇ ਪ੍ਰੋਟੀਨ ਰਿਚ ਨੇ।
ਹੁਣ ਮੈਂ ਕਰਦੀ ਆਪਣਾ ਬ੍ਰੇਕਫਾਸਟ। ਮੈਨੂੰ ਚੀਲਾ ਦਹੀਂ ਨਾਲ ਵਧੀਆ ਲੱਗਦਾ। ਅੱਜ ਮੈਂ ਲੇਟ ਹੋ ਗਈ, ਨੌ ਵੀਹ ਹੋ ਗਏ ਬ੍ਰੇਕਫਾਸਟ ਬਣਾਉਂਦੇ ਬਣਾਉਂਦੇ, ਕਿਉਂਕਿ ਚੀਲਿਆਂ 'ਤੇ ਨਾ ਟਾਈਮ ਲੱਗ ਜਾਂਦਾ ਬਣਾਉਣ 'ਤੇ, ਹੌਲੀ ਬਣਦੇ ਨੇ ਇਹ। ਤਾਂ ਕਰ ਲਈਏ ਬ੍ਰੇਕਫਾਸਟ ਆਪਣਾ ਅੱਜ, ਦਾਲ ਅਤੇ ਕਿਨੂਆਂ ਵਾਲੇ ਚੀਲੇ। ਟਾਈਮ ਹੋ ਰਿਹਾ ਸਾਢੇ ਗਿਆਰਾਂ ਦਾ ਅਤੇ ਹੁਣ ਮੈਂ ਥੋੜ੍ਹੇ ਬਹੁਤ ਆਪਣੇ ਕੰਮ ਕਰਕੇ ਆ ਗਈ ਡਾਈਨਿੰਗ ਹਾਲ 'ਚ, ਅਤੇ ਇੱਥੋਂ ਦੇ ਮੈਂ ਡਰੋਅਰਸ ਕਲੀਨ ਕਰਨੇ ਨੇ ਅੱਜ, ਔਰਗਨਾਈਜ਼ ਕਰਨੇ ਨੇ। ਅੰਦਰੋਂ ਗੰਦ ਮੰਦ ਕੁਛ ਨਹੀਂ ਹੈਗਾ ਇਹਦੇ ਵਿੱਚ, ਬਸ ਸਮਾਨ ਫੁੱਲਿਆ ਪਿਆ ਸਾਰੇ ਡਰੋਅਰਸ ਦਾ ਨਾ, ਉੱਪਰ ਤੱਕ ਆਇਆ ਪਿਆ ਸਮਾਨ। ਇਹ ਸਾਰੇ ਕੱਢ ਕੇ ਸਮਾਨ ਔਰਗਨਾਈਜ਼ ਕਰਨ ਵਾਲੇ ਨੇ। ਦੇਖੋ, ਸਮਾਨ ਕੱਢੂੰਗੀ ਇੱਕ ਇੱਕ ਦਾ, ਦੁਬਾਰਾ ਫੇਰ ਚਿਣੂੰਗੀ। ਆਹ ਦੇਖੋ, ਬੱਚਿਆਂ ਨੇ ਵਿੱਚ ਆਹ ਰੈਕਟ ਰੂਕਟ ਜਿਹੇ ਬੈਡਮਿੰਟਨ ਵਾਲੇ ਕੀ ਕੁਛ ਤੇਰਾ ਪਿਆ, ਫੁੱਲਿਆ ਪਿਆ ਸਮਾਨ ਸਾਰਾ। ਇਸ ਕਰਕੇ ਇਹਨਾਂ ਦੀ ਕਰਦੀ ਹਾਂ ਸੈਟਿੰਗ ਸਾਰਿਆਂ ਦੀ। ਇੱਧਰ ਪਈਆਂ ਮਿਠਾਈਆਂ ਸ਼ਠਾਈਆਂ, ਜੋ ਮੈਂ ਬਿਲਕੁਲ ਮੂੰਹ 'ਤੇ ਨਹੀਂ ਧਰੀਆਂ ਹੈਗੀਆਂ, ਜੇ ਖਾਂਦੀ ਪਤਾ ਨਹੀਂ ਕਿੰਨਾ ਕੁ weight ਵੱਧ ਜਾਣਾ ਸੀਗਾ ਮੇਰਾ। ਇਸ ਕਰਕੇ ਕੁਛ ਨਹੀਂ ਮੈਂ ਖਾ ਰਹੀ ਹੈਗੀ। ਇੱਕ ਦਿਨ ਇੱਕ ਲੱਡੂ ਖਾਧਾ ਸੀ, ਜੀਅ ਵੀ ਕਰਦਾ, ਲੱਡੂ ਖਾਧਾ ਸੀ, ਉਸ ਤੋਂ ਬਾਅਦ ਕੁਛ ਨਹੀਂ ਖਾਧਾ। ਮਿਠਾਈ ਬਹੁਤ ਪਈ ਹੈ। ਇੱਧਰ ਪਈਆਂ ਰਿਓੜੀਆਂ, ਮੂੰਗਫਲੀ ਪਈ ਹੈ। ਇਹ ਵੀ ਮੇਰਾ ਸਮਾਨ ਸੈੱਟ ਕਰਨ ਦਾ ਟਾਈਮ ਨਹੀਂ ਲੱਗਿਆ। ਬਸ ਇੱਕ ਵਾਰ ਮੈਂ ਇੱਕ ਇੱਦਾਂ ਸਾਈਡ 'ਤੇ ਇੱਕ ਕੋਰਨਰ ਬਣਾਤਾ ਵੀ ਖਾਣ ਪੀਣ ਦਾ ਸਮਾਨ ਸਾਰਾ ਇੱਧਰ ਇੱਕ ਸਾਈਡ 'ਤੇ ਰੱਖਤਾ, ਡਾਈਨਿੰਗ ਟੇਬਲ ਖਾਲੀ ਕਰਕੇ ਰੱਖਿਆ ਹੋਇਆ। ਚਲੋ ਜੀ, ਹੁਣ ਕਰਦੇ ਹਾਂ ਸਾਫ਼ ਸਫਾਈ। ਬਹੁਤ ਜ਼ਿਆਦਾ ਸਮਾਨ ਭਰਿਆ ਪਿਆ ਡਰੋਅਰਸ ਵਿੱਚ। ਆ ਮੈਂ ਰੈਪਿੰਗ ਪੇਪਰ ਨਾ ਇਸ ਤਰ੍ਹਾਂ ਦੇ ਲਿਆ ਕੇ ਰੱਖਦੀ ਹੁੰਦੀ ਹਾਂ, ਕੋਈ ਡੱਬਾ ਵਗੈਰਾ ਮੈਨੂੰ ਵਧੀਆ ਮਜ਼ਬੂਤ ਮਿਲ ਜੇ ਤਾਂ ਉਹਦੇ ਉੱਪਰ ਰੈਪ ਕਰਨ ਵਾਸਤੇ। ਆਹ ਸੀ, ਆਹ ਬਾਸਕਟ ਵੀ ਮੈਂ ਲਾਈ ਨਹੀਂ, ਇਹਨੂੰ ਵੀ ਮੈਂ ਕੱਢਾਂ, ਯੂਜ਼ ਕਰਾਂ। ਮੈਂ ਬੇਟੇ ਵਾਸਤੇ ਲਈ ਸੀ ਜੀ, ਉਹਨੂੰ ਹੋਸਟਲ ਲੈ ਕੇ ਜਾਣੀ, ਪਰ ਕਹਿੰਦਾ ਮੰਮਾ ਮੈਨੂੰ ਲੋੜ ਨਹੀਂ ਹੈਗੀ, ਮੈਨੂੰ ਕਿੱਥੇ ਸੰਭਾਲਦਾ ਫਿਰੂੰਗਾ। ਇਹ ਮੈਂ ਲਗਾ ਲਾਂਗੀ। ਉਹੀ ਗੱਲ, ਸਫਾਈ ਨਹੀਂ ਨਾ ਹੁੰਦੀ ਜਦ ਤੱਕ ਆਪਾਂ ਨੂੰ ਸਮਾਨ ਹੀ ਨਹੀਂ ਪਤਾ ਲੱਗਦਾ ਵੀ ਕੀ ਕੁਛ ਪਿਆ ਆਪਣੇ ਕੋਲੇ। ਇੱਧਰੋਂ ਮੈਂ ਡਾਈਨਿੰਗ ਹਾਲ ਦੀ ਸਾਰੀ ਕਰਤੀ cleaning ਅਤੇ organization, ਦੁਬਾਰੇ ਸੈਟਿੰਗ ਕਰੀ ਸਮਾਨ ਦੀ। ਇੱਧਰੋਂ ਜੋ ਕੁਛ ਸਮਾਨ ਡੱਬੇ ਡੁੱਬੇ ਐਕਸਟਰਾ ਪਏ ਸੀ ਚੱਕ ਤੇ, ਇੰਨੇ ਕੁ ਤਾਂ ਇੱਥੇ ਰਹਿਣਗੇ ਰਹਿਣਗੇ। ਹੁਣ ਕਿਚਨ 'ਚ ਵੀ ਇੰਨਾ ਸਮਾਨ ਫਿੱਟ ਨਹੀਂ ਆਉਂਦਾ ਹੈਗਾ। ਬਾਕੀ ਇੱਥੇ ਕੁਛ ਕੁਛ ਸਨੈਕਸ ਆ, ਮਿਠਾਈ ਵਗੈਰਾ ਇੱਥੇ ਪਈ ਹੈ, ਅਚਾਰ ਪਿਆ ਮਿਰਚ ਦਾ, ਅਤੇ ਇੰਨਾ ਕੁ ਤਾਂ ਇੱਥੇ ਰਹੂਗਾ। ਡਰੋਅਰਸ ਹੋ ਗਏ ਔਰਗਨਾਈਜ਼ ਦੁਬਾਰੇ, ਸਮਾਨ ਉਹੀ ਸੀ ਬਸ ਉੱਪਰ ਤੱਕ ਆਇਆ ਪਿਆ ਸੀਗਾ, ਕੱਢ ਕੇ ਦੁਬਾਰੇ ਸੈਟਿੰਗ ਕਰਤੀ ਹੈ, ਅੰਦਰੋਂ ਕਲੀਨ ਕਰਤਾ ਅਤੇ ਸਭ ਕੁਛ ਸੈੱਟ ਹੈ।
ਆਹ ਵੀ ਡਰੋਰ ਬਿਲਕੁਲ ਕਲੀਨ। ਅਤੇ ਦੁਬਾਰੇ ਉਹੀ ਗੱਲ, ਸਮਾਨ ਦੀ ਸੈਟਿੰਗ ਹੋ ਜਾਂਦੀ ਹੈ ਨਾ, ਫੁੱਲਿਆ ਫੁੱਲਿਆ ਜਿਹਾ ਸਮਾਨ ਠੀਕ ਹੋ ਜਾਂਦਾ ਫਿਰ। ਇਸ ਤਰ੍ਹਾਂ ਮੈਂ ਕੁਛ ਔਰਗਨਾਈਜ਼ਰ ਲਾਏ ਹੋਏ ਨੇ, ਮੈਂ ਆਹ ਵੀ ਡੱਬਾ ਲਾਇਆ ਹੋਇਆ, ਇਹਦੇ ਵਿੱਚ ਨਿੱਕਾ ਮੋਟਾ ਸਮਾਨ ਜਿਹਾ ਇੱਦਾਂ ਐਡਜਸਟ ਹੋ ਜਾਂਦਾ, ਔਰਗਨਾਈਜ਼ ਹੋ ਜਾਂਦਾ। ਨਹੀਂ ਤਾਂ ਨਿੱਕਾ ਨਿੱਕਾ ਸਮਾਨ ਕਿੱਥੇ ਵੱਡੇ ਸਮਾਨ ਥੱਲੇ ਦੱਬ ਜਾਂਦਾ, ਪਤਾ ਹੀ ਨਹੀਂ ਲੱਗਦਾ, ਜਦੋਂ ਲੱਭਦੇ ਹਾਂ ਫਿਰ ਮਿਲਦਾ ਨਹੀਂ। ਆਹ ਵੀ ਇੱਧਰ ਔਰਗਨਾਈਜ਼ ਆ, ਐਕਸਟਰਾ ਡਾਇਰੀਜ਼ ਪਈਆਂ ਨੇ। ਇਹ ਸੀ ਡੀ ਵਾਲਾ ਉਹ ਆ ਔਰਗਨਾਈਜ਼ਰ, ਬਹੁਤ ਪਹਿਲਾਂ ਦਾ ਪਿਆ, ਇਹ ਸਾਂਭ ਕੇ ਰੱਖਣ ਵੀ ਸੀ ਡੀਜ਼ ਨੇ ਪੁਰਾਣੀਆਂ, ਚੱਲਦੀਆਂ ਤਾਂ ਹੈ ਨਹੀਂ ਹੁਣ, ਪਰ ਇੱਕ ਜਸਟ ਨਿਸ਼ਾਨੀ ਹੁੰਦੀ ਹੈ ਵੀ ਪਹਿਲਾਂ ਇਸ ਤਰ੍ਹਾਂ ਦੀਆਂ ਸੀ ਡੀਜ਼ ਸੀਗੀਆਂ। ਅਤੇ ਕੁਛ ਇੱਧਰ ਐਕਸਟਰਾ ਆਹ ਪਏ ਨੇਗੇ। ਇਹਦੇ ਵਿੱਚ ਆਹ ਪਿਆ ਮਸਾਜਰ, ਅਗਰ ਉਹਦਾ ਬਹੁਤ ਮੰਗਵਾ ਲਿਆ ਅਤੇ ਬਸ ਜਿਹਦੇ ਕਦੇ ਕੁਛ ਦੁਖਦਾ, ਕੋਈ ਹੱਡ ਗੋਡਾ, ਕੋਈ ਮਸਾਜ ਕਰਨੀ ਹੁੰਦੀ ਉਦੋਂ ਯੂਸ ਹੁੰਦਾ। ਅਤੇ ਆਹ ਐਕਸਟਰਾ ਆਹ ਡੱਬਾ ਮਿਠਾਈ ਵਾਲਾ, ਇਹ ਡੱਬਾ ਦੇਖਾਂਗੇ ਕਦੇ ਯੂਸ 'ਚ ਆਇਆ ਤਾਂ ਫਿਰ ਕਵੇਂ ਇਹਨੂੰ ਯੂਸ ਕਰਾਂਗੇ। ਅੰਦਰ ਪਰ ਸਪੇਸ ਨਹੀਂ ਇਹਦੇ ਹੈਗੀ ਇੰਨੀ, ਸਲਿਮ ਜਿਹਾ, ਬਹੁਤ ਸਲਿਮ ਜਿਹਾ ਡੱਬਾ ਇਹ, ਡੂੰਘਾ ਨਹੀਂ ਹੈਗਾ ਅੰਦਰੋਂ, ਪਰ ਊਂ ਸਾਈਜ਼ 'ਚ ਇਹ ਵੱਡਾ। ਦੇਖਣਾ ਪਊ ਕਦੇ ਯੂਸ ਆਇਆ ਤਾਂ, ਨਹੀਂ ਫਿਰ ਮੈਂ ਤਾਂ ਮਹੀਨਾ ਦੋ ਮਹੀਨੇ ਰੱਖੂੰ, ਫਿਰ ਮੈਂ ਸੁੱਟ ਦੇਣਾ ਜਾ ਕੇ ਇਹ। ਇਸ ਤਰ੍ਹਾਂ ਦਾ ਕੁਛ ਸਮਾਨ ਹੈ। ਬਾਕੀ ਆਹ ਕਬਰਡ ਵੀ ਮੇਰੀ ਉਥਲ ਪੁਥਲ ਹੋਈ ਪਈ ਸੀ, ਇਹਦੀ ਵੀ ਹੁਣ ਮੈਂ ਸੈਟਿੰਗ ਕਰੀ ਹੈ। ਸਮਾਨ ਸਾਰਾ ਕਰੌਕਰੀ ਸੈੱਟ ਕਰਕੇ ਰੱਖੇ। ਪਹਿਲਾਂ ਜਲਦੀ ਵਿੱਚ ਨਾ ਐਂ ਹੁੰਦਾ ਵੀ ਚਲੋ ਜਿਵੇਂ ਚੀਜ਼ ਟਿੱਕੀ ਠੀਕ ਹੈ, ਬਸ ਇੱਕ ਵਾਰ ਅੰਦਰ ਵਾੜ ਦੋ ਅਲਮਾਰੀ 'ਚ ਚੀਜ਼, ਟਾਈਮ ਨਹੀਂ ਹੁੰਦਾ ਸੀ ਇੰਨਾ। ਪਰ ਹੁਣ ਸਾਰੀ ਸੈਟਿੰਗ ਕਰੀ ਹੈ ਦੁਬਾਰੇ ਫੇਰ ਕਰੌਕਰੀ ਦੀ, ਤਾਂ ਸੈੱਟ ਹੋ ਗਈ। ਸਾਫ਼ ਸਫਾਈ ਨਹੀਂ ਮੈਂ ਕਰੀ ਹੈਗੀ ਅੰਦਰੋਂ, ਇਕੱਲੇ ਡਰੋਰਸ ਕੱਢ ਕੇ ਸਮਾਨ ਕਲੀਨ ਕਰਿਆ, ਪਰ ਇੱਥੇ ਬਸ ਸੈਟਿੰਗ ਕਰੀ ਹੈ ਸਮਾਨ ਦੀ। ਆਹ ਸਾਰੀਆਂ ਸਰਵਿੰਗ ਟਰੇਸ ਆ ਗਈਆਂ। ਉਹ ਪਿੱਛੇ ਨਾ ਬਾਕਸ 'ਚ ਇੱਕ ਸਰਵਿੰਗ ਸਪੂਨਸ ਪਏ ਨੇ ਸਾਰੇ। ਟਰੇ ਸਾਰੇ ਮੈਂ ਇੱਥੇ ਰੱਖੇ ਹੋਏ ਜਿਹੜੇ ਮੈਂ ਨਹੀਂ ਕਦੇ ਕਦੇ ਯੂਜ਼ ਕਰਦੀ। ਕਿਚਨ 'ਚ ਮੇਰੇ ਕੋਲ ਦੋ ਤਿੰਨ ਅਲੱਗ ਤੋਂ ਹੈਗੀਆਂ ਨੇ, ਛੋਟੀਆਂ ਵੱਡੀਆਂ, ਜਿਹੜੇ ਡੇਲੀ ਯੂਜ਼ ਹੁੰਦੀਆਂ ਨੇ, ਇਹ ਕਦੇ ਕਦਾਈ ਯੂਜ਼ ਹੁੰਦੀਆਂ, ਤਾਂ ਐਕਸਟਰਾ ਟਰੇਸ ਨੇ ਇੱਥੇ। ਇਹਦੇ ਨਾਲ ਦਾ ਡਿਨਰ ਸੈੱਟ ਅੱਧਾ ਮੈਂ ਕਿਚਨ 'ਚ ਲਗਾਇਆ ਹੋਇਆ। ਜੇ ਸਾਰਾ ਉੱਥੇ ਰੱਖਦੇ ਆ ਫਿਰ ਸਾਰੇ 'ਚ ਸੈਟਿੰਗ ਨਹੀਂ ਬਣਦੀ, ਭਾਂਡੇ ਸਟੀਲ ਦੇ ਵੀ ਕਿੰਨੇ ਹੋ ਜਾਂਦੇ ਨੇ। ਕੁਛ ਮੈਂ ਅੱਧਾ ਕੁ ਲਗਾ ਲਿਆ ਇਹ ਵੀ ਚਲੋ ਯੂਜ਼ ਕਰ ਲਿਆ ਕਰਾਂਗੇ, ਕਿੱਦੇ ਦਾ ਇਹ ਪਿਆ ਗਾ, ਯੂਜ਼ 'ਚ ਹੀ ਨਹੀਂ ਆਉਂਦੇ ਹੈਗੇ ਭਾਂਡੇ। ਬਾਕੀ ਇੱਧਰੋਂ ਸਾਰੀ ਕਰੌਕਰੀ ਦੀ ਇੱਧਰੋਂ ਸੈਟਿੰਗ ਆ ਸਾਰੀ, ਇੱਧਰੋਂ ਕੋਈ ਹਲਚਲ ਨਹੀਂ ਸੀ। ਮੇਨ ਤਾਂ ਮੇਰੀ ਆਹੀ ਅਲਮਾਰੀ ਸੀ ਬਸ, ਇੱਥੋਂ ਭਾਂਡੇ ਬਹੁਤ ਯੂਜ਼ ਹੁੰਦੇ ਸੀ, ਮੇਨ ਤਾਂ ਆਹੀ ਸੀ, ਇਹਦੀ ਸੈਟਿੰਗ ਹੋ ਗਈ। ਆਹ ਖਾਨਾ ਸੀਗਾ ਜਾਂ ਆਹ ਡਰੋਰ ਸੀਗੇ ਤਿੰਨੇ। ਅਤੇ ਡਾਈਨਿੰਗ ਟੇਬਲ 'ਤੇ ਕੱਪੜਾ ਮਾਰਤਾ ਮੈਂ, ਇਹ ਵੀ ਕਲੀਨ ਹੋ ਗਿਆ। ਫਰੂਟ ਪਏ ਆ, ਅਚਾਰ ਪਏ, ਇੰਨਾ ਕੁ ਤਾਂ ਸਮਾਨ ਹੁੰਦਾ ਹੀ ਹੁੰਦਾ ਘਰਾਂ ਵਿੱਚ, ਇਹ ਤਾਂ ਹੈ ਨਹੀਂ ਬਿਲਕੁਲ ਵੀ ਖਾਲੀ ਕਰਕੇ ਧਰਦੇ, ਇੰਨਾ ਕੁ ਤਾਂ ਸਮਾਨ ਟਿਕੂਗਾ ਟਿਕੂਗਾ ਟੇਬਲ 'ਤੇ। ਅਤੇ ਮੈਂ ਆਪਣੀ ਕਿਚਨ ਵਿੱਚ ਨਾ ਉਹ ਲਾਸਟ ਵਾਲੇ ਕੈਬਨਿਟ ਲਈ ਔਰਗਨਾਈਜ਼ਰ ਲੱਭ ਰਹੀ ਸੀ। ਮੈਂ ਤੁਹਾਡੇ ਨਾਲ ਵੀ ਪਹਿਲਾਂ ਸ਼ੇਅਰ ਕੀਤਾ ਸੀਗੇ ਮੈਂ ਔਰਗਨਾਈਜ਼ਰ ਲੈਣੇ ਨੇ, ਪਰ ਮੈਨੂੰ ਉਹਦੇ ਅਕੋਰਡਿੰਗ, ਖਾਨੇ ਦੇ ਅਕੋਰਡਿੰਗ ਔਰਗਨਾਈਜ਼ਰ ਕੋਈ ਨਹੀਂ ਮਿਲਿਆ ਹੈਗਾ। ਜਾਂ ਬਹੁਤ ਡੂੰਘੀਆਂ ਬਾਸਕਟਸ ਮਿਲਦੀਆਂ ਸੀਗੀਆਂ, ਜਾਂ ਫਿਰ ਕੋਈ ਛੋਟਾ ਮਿਲਦਾ ਸੀ, ਕੋਈ ਵੱਡਾ ਮਿਲਦਾ ਸੀ। ਪਰ ਉਹਦੀ ਸੈਟਿੰਗ ਹੁਣ ਮੈਂ ਇਸ ਤਰ੍ਹਾਂ ਕਰਤੀ, ਇਹਦੇ ਵਿੱਚ ਮੈਂ ਕਰੌਕਰੀ ਔਰਗਨਾਈਜ਼ ਕੀਤੀਆਂ ਤਾਂ ਕਿ ਮੈਂ ਵੱਧ ਤੋਂ ਵੱਧ ਕਰੌਕਰੀ ਆਪਣੀ ਯੂਜ਼ ਕਰ ਸਕਾਂ। ਆਪਾਂ ਕਲੈਕਸ਼ਨ ਕਰਦੇ ਹਾਂ ਪਰ ਉਹਨੂੰ ਯੂਜ਼ ਕਦੋਂ ਕਰੀਏ, ਹੈ ਨਾ? ਮੈਨੂੰ ਐਂ ਹੁੰਦਾ ਵੀ ਮੈਂ ਯੂਜ਼ ਕਰਾਂ ਵੱਧ ਤੋਂ ਵੱਧ।
ਇੱਥੇ ਕੁਛ ਕੱਪ ਪਏ ਨੇ ਛੋਟੇ, ਜੇ ਲੋਕਲ ਕੋਈ ਆਉਂਦਾ ਚਲੋ ਹੈ ਨਾ, ਫਿਰ ਉਦੋਂ ਛੋਟੇ ਕੱਪਾਂ 'ਚ ਚਾਹ ਪੈਂਦੀ ਨੇ, ਅਦਰਵਾਈਜ਼ ਉਹਦੇ ਕਰੌਕਰੀ ਵਾਲੇ ਵੱਡੇ ਵੀ ਪਏ ਨੇ। ਇਹ ਕੁਛ ਗਲਾਸ ਨੇ ਜਿਹੜੇ ਟੁੱਟ ਗਏ, ਕੋਈ ਚਾਰ ਰਹਿ ਗਏ, ਕੋਈ ਪੰਜ ਰਹਿ ਗਏ, ਤਾਂ ਉਹ ਇੱਥੇ ਯੂਸ ਡੇਲੀ ਰੂਟੀਨ 'ਚ ਕੁਛ ਨਾ ਕੁਛ, ਜੇ ਪਾਣੀ ਧਾਣੀ ਪੀਣਾ, ਕੋਈ ਜੂਸ ਪੀਣਾ, ਚਲੋ ਇੱਥੋਂ ਚੱਕੇ ਜਾਂਦੇ ਨੇ। ਕੁਛ ਆਹ ਕਰੌਕਰੀ ਵਾਲੇ ਮੇਰੇ ਬਾਉਲਸ ਪਏ ਨੇ ਇੱਧਰ, ਜਿਵੇਂ ਉਹ ਪਿੱਛੇ ਬਾਉਲ, ਉਹ 'ਚ ਆਪਾਂ ਦਲੀਆ ਖਾ ਸਕਦੇ ਹਾਂ, ਚਾਟ ਵਗੈਰਾ ਬਣਾਈ ਉਹ ਖਾ ਸਕਦੇ, ਕੋਈ ਸਮੋਸਾ ਘਰੇ ਕੋਈ ਚੀਜ਼ ਇਹੀ ਆ ਗਈ ਉਹ ਵੀ ਖਾ ਸਕਦੇ ਹਾਂ। ਬੋਇਲਡ ਐਗ ਨੇ ਆਪਾਂ ਖਾਣੇ ਨੇ, ਆਹ ਵਾਲੇ ਆਹ ਵਾਲੇ ਪਲੇਟ 'ਚ ਖਾ ਸਕਦੇ ਹਾਂ, ਕੋਈ ਫਰੂਟ ਕੱਟ ਕੇ ਖਾਣਾ, ਇਸ ਤਰ੍ਹਾਂ ਫਿਰ ਯੂਜ਼ 'ਚ ਆ ਜਾਂਦੇ ਨੇ। ਉੱਪਰ ਵੀ ਪਏ ਨੇ, ਕੰਟੇਨਰ ਪਿਆ, ਆਹ ਬਾਉਲ ਪਏ ਨੇ, ਆਹ ਵਾਲੇ ਮੈਲਾਮਾਈਨ ਦਾ ਬਾਉਲ ਪਿਆ, ਉਹ ਪਿੱਛੇ ਬਾ ਰੱਖੇ ਹੋਏ ਨੇ ਮੈਂ ਦੋ ਬਾਉਲ ਉਸ ਤਰ੍ਹਾਂ ਦੇ ਜਿਹੜੇ ਮਾਈਕ੍ਰੋਵੇਵ 'ਚ ਯੂਜ਼ ਹੋ ਜਾਂਦੇ ਨੇ, ਅਤੇ ਜੇ ਊਂ ਵੀ ਆਪਾਂ ਕੁਛ ਸਰਵ ਕਰਨਾ, ਥੋੜ੍ਹਾ ਬਹੁਤਾ ਸਬਜ਼ੀ ਬਚੀ ਹੋਈ ਕੱਢਣੀ, ਉਹ ਵੀ ਕੱਢ ਸਕਦੇ ਹਾਂ। ਅਤੇ ਕੁਛ ਮੈਂ ਇੱਧਰ ਬਾਉਲਸ ਕੀਤੇ ਹੋਏ ਮਾਈਕ੍ਰੋਵੇਵ ਵਿੱਚ ਯੂਜ਼ ਕਰਨ ਵਾਸਤੇ, ਨੀਚੇ ਕੱਪ ਪਏ ਨੇ ਅਤੇ ਉੱਪਰ ਆ ਬਾਉਲ ਪਏ ਨੇ ਜਿਹੜੇ ਮਾਈਕ੍ਰੋਵੇਵ 'ਚ ਯੂਜ਼ ਹੋ ਜਾਂਦੇ ਨੇ, ਸਬਜ਼ੀ ਵਗੈਰਾ ਗਰਮ ਕਰਨੀ ਆ, ਉਹ ਪਿੱਛੇ ਪਏ ਨੇ। ਇੱਥੇ ਚੀਜ਼ ਆਪਣੇ ਕੋਲੇ ਪਈ ਹੋਵੇ, ਨੇੜੇ ਪਈ ਹੋਵੇ ਨਾ, ਤਾਂ ਯੂਜ਼ 'ਚ ਆ ਜਾਂਦੀ ਹੈ। ਜਿੰਨੀ ਦੂਰ ਚੀਜ਼ ਹੋਊਗੀ ਉਨੀ ਘੱਟ ਯੂਜ਼ ਹੋਊਗੀ। ਅੱਖਾਂ ਸਾਹਮਣੇ ਅਤੇ ਨੇੜੇ ਚੀਜ਼ ਹੋਊਗੀ ਤਾਂ ਆਪਾਂ ਯੂਜ਼ ਵੀ ਕਰ ਸਕਦੇ ਹਾਂ, ਜਿੰਨੀ ਦੂਰ ਹੋਊਗੀ ਫਿਰ ਯੂਜ਼ 'ਚ ਨਹੀਂ ਆਉਂਦੀ ਹੈਗੀ। ਸੋ ਇਸ ਤਰ੍ਹਾਂ ਇਹ ਦੋ ਖਾਨੇ ਮੈਂ ਕਰੌਕਰੀ ਵਾਸਤੇ ਰੱਖ ਰੱਖੇ ਨੇਗੇ ਅਤੇ ਕਰੌਕਰੀ ਰੱਖੀ ਆ ਵੀ ਯੂਜ਼ ਹੋ ਜੇ ਵੱਧ ਤੋਂ ਵੱਧ। ਮੈਨੂੰ ਇਕੱਠਾ ਕਰਨ ਦਾ ਬਹੁਤ ਸ਼ੌਂਕ ਸੀ, ਇਕੱਠੀ ਕਰ ਲਈ, ਹੁਣ ਮੈਂ ਬੰਦ ਕਰੀ ਹੋਈ ਹੈ ਕਰੌਕਰੀ ਖਰੀਦੀ, ਪਰ ਜਿੰਨੀ ਇਕੱਠੀ ਕਰੀ ਮੈਨੂੰ ਐਂ ਮੈਂ ਯੂਜ਼ ਕਰਾਂ, ਕਿਤੇ ਨਾ ਕਿਤੇ ਕੰਮ ਲਵਾਂ ਇਹਨੂੰ, ਵਰਤੋਂ 'ਚ ਲਿਆਵਾਂ। ਖਰੀਦੀ ਆ, ਪੈਸੇ ਲਾਏ ਨੇ ਤਾਂ ਯੂਜ਼ ਵੀ ਕਰੀਏ। ਅਤੇ ਇੱਕ ਮੈਂ ਆਪਣੇ ਕਿਚਨ ਵਿੱਚ ਆਹ ਚੇਂਜ ਕੀਤਾ, ਆਹ ਮੈਂ ਇੱਥੇ ਬ ਰੱਖੀ ਆ ਵੂਡਨ ਟਰੇ। ਵੂਡਨ ਟਰੇ ਦੇ ਵਿੱਚ ਮੇਰੇ ਉਹੀ ਜਿ ਸੇਮ ਆਹ ਨਮਕਦਾਨੀ, ਇਹ 'ਚ ਅਜਵਾਇਣ ਰੱਖੇ, ਜਿਵੇਂ ਚਾਹ 'ਚ ਰੋਜ਼ ਪੈਂਦੇ। ਫਿਰ ਡਰੋਰ ਖੋਲ੍ਹੋ, ਕਈ ਵਾਰ ਡਰੋਰ 'ਚ ਨਾ ਗਿਰ ਜਾਂਦੀ ਹੈ ਵਿੱਚੋਂ, ਹੱਥ ਹਿੱਲ ਜਾਂਦੇ, ਡਰੋਰ 'ਚ ਗਿਰ ਜਾਂਦੀ, ਫਿਰ ਇੱਥੇ ਰੱਖ ਲਈ ਜਿਹੜੀ ਚੀਜ਼ ਡੇਲੀ ਯੂਜ਼ ਹੁੰਦੀ ਹੈ। ਛੋਟੀ ਜਿਹੀ ਆਹ ਕਹਿ ਲਓ ਤੁਸੀਂ ਕੁੰਡੀ, ਪਰ ਇਹ 'ਚ ਨਾ ਇੱਕ ਇਲਾਇਚੀ ਮਸਾਂ ਕੁੱਟੀ ਜਾਂਦੀ, ਜਸਟ ਇੱਕ ਦੇਖਣ ਨੂੰ ਸੋਹਣਾ ਲੱਗਦਾ। ਦਵਿੰਦਰ ਨੇ ਮੈਨੂੰ ਦਵਾਇਆ, ਕਹਿੰਦੇ ਲੈ ਲਾ ਲੈ ਲਾ ਲੈ ਲਾ, ਮੈਂ ਕਿਹਾ ਮੇਰੇ ਕੋਲ ਵੱਡੀ ਹੈਗੀ ਆ, ਇਹ ਨਹੀਂ ਯੂਜ਼ 'ਚ ਨਹੀਂ ਆਉਂਦੀ, ਇੱਕ ਦੇਖਣ ਨੂੰ ਹੀ ਕਾਊਂਟਰ 'ਤੇ ਸੋਹਣੀ ਲੱਗਦੀ ਪਈ ਚੀਜ਼ ਬਸ। ਆਹ ਦੋਨੇ ਨਮਕਦਾਨੀਆਂ, ਇਹ ਵੀ ਉਹਦੀਆਂ ਨੇ, ਚੀਨੀ ਦੀਆਂ ਨੇ ਇਹ ਵੀ ਦੋਨੇ। ਅਤੇ ਇੱਥੇ ਇੱਦਾਂ ਮੈਚਿੰਗ ਵੀ ਹੋ ਗਈ ਇਹਨਾਂ ਦੀ ਆਪਸ 'ਚ, ਵਾਈਟ ਵਾਈਟ ਅਤੇ ਵੂਡਨ ਟਰੇ ਆ, ਵੂਡਨ ਰੈਕ ਨਾਲ ਫਿਰ ਵੂਡਨ ਟਰੇ ਸੋਹਣੀ ਲੱਗਦੀ ਹੈਗੀ। ਆਹ ਚੇਂਜ ਕੀਤਾ, ਬਾਕੀ ਮੇਰਾ ਕਿਚਨ ਦੀ ਲੁੱਕ ਉਹੀ ਆ, ਸੇਮ ਉਹੀ ਚੀਜ਼ ਆ। ਆਹ ਟਰੇ ਮੈਨੂੰ ਇੱਥੇ ਸੋਹਣੀ ਲੱਗੀ। ਇਹ ਤੇ ਇਹ ਦੋ ਦਾ ਸੈੱਟ ਆ, ਇਹ ਛੋਟੀ ਆ, ਇਸ ਤੋਂ ਵੱਡੀ ਆ, ਉਹ ਉੱਧਰ ਡਾਈਨਿੰਗ ਹਾਲ 'ਚ ਪਈ ਆ। ਆਹ ਛੋਟੀ ਟਰੇ ਮੈਂ ਇੱਥੇ ਰੱਖਤੀ, ਇਹ ਛੋਟੇ ਸਾਈਜ਼ 'ਚ ਆ।
ਤੇ ਇਹ ਕਲਿੱਪ ਹੁਣ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਇਹ ਕੱਲ੍ਹ ਦਾ, ਪਿਛਲੇ ਦਿਨ ਦਾ। ਇੱਕ ਦਿਨ ਪਹਿਲਾਂ ਮੈਂ ਕਿਚਨ ਦੇ ਸਾਰੇ ਕਵਰਸ ਧੋਤੇ ਸੀ, ਅਪਲਾਇੰਸਿਸ ਤੇ ਕਵਰ ਧੋਤੇ ਸੀਗੇ, ਵਾਸ਼ ਕੀਤੇ ਸੀ। ਜਦੋਂ ਮੈਂ ਕਵਰ ਲਗਾਉਣ ਲੱਗੀ ਨਾ, ਮੈਨੂੰ ਲੱਗਿਆ ਵੀ ਚਲੋ ਮੈਂ ਇੱਕ ਵਾਰ ਅੰਦਰੋਂ ਕੈਬਨਿਟ ਕਲੀਨ ਕਰਦਾ ਤੇ ਏਅਰ ਫਰਾਇਰ ਬਾਹਰ ਕੱਢਾਂ। ਏਅਰ ਫਰਾਇਰ ਮੈਨੂੰ ਚਾਹੀਦਾ ਵੀ ਸੀ, ਮੈਂ ਮਖਾਣੇ ਰੋਸਟ ਕਰਨੇ ਸੀ ਏਅਰ ਫਰਾਇਰ ਵਿੱਚ। ਮੈਂ ਕਿਹਾ ਚਲੋ ਨਾਲੇ ਮਖਾਣੇ ਰੋਸਟ ਕਰ ਲੈਂਦੀ ਹਾਂ, ਏਅਰ ਫਰਾਇਰ ਬਾਹਰ ਨਿਕਲ ਆਊਗਾ ਤੇ ਅੰਦਰੋਂ ਖਾਣਾ ਖਾਲੀ ਹੋ ਜਾਊਗਾ, cleaning ਵੀ ਹੋ ਜਾਊਗੀ ਅੰਦਰੋਂ। ਕਾਫੀ ਟਾਈਮ ਹੋ ਗਿਆ ਸੀ ਅੰਦਰ ਕੈਬਨਿਟਸ ਦੇ ਵਿੱਚ ਕੱਪੜਾ ਨਹੀਂ ਮਾਰਿਆ ਸੀਗਾ। ਜਿਸ ਦਿਨ ਮੈਂ ਕਿਚਨ ਦੀ ਡੀਪ cleaning ਕੀਤੀ ਆ, ਉਸ ਦਿਨ ਵੀ ਮੈਂ ਸ਼ਟਰ ਕਲੀਨ ਨਹੀਂ ਕੀਤਾ, ਕਿਉਂਕਿ ਸ਼ਟਰ ਮੈਂ ਉਸ ਦਿਨ ਕਲੀਨ ਕਰਦੀ ਹੁੰਦੀ ਹਾਂ ਜਿਸ ਦਿਨ ਮੈਂ ਆਪਣੇ ਅਪਲਾਇੰਸ ਬਾਹਰ ਕੱਢਦੀ ਹਾਂ ਨਾ, ਅੰਦਰੋਂ ਖਾਲੀ ਹੋ ਜਾਂਦੀ ਜਗ੍ਹਾ, ਫਿਰ ਮੈਂ ਕਲੀਨ ਕਰਦੀ ਹੁੰਦੀ ਹਾਂ। ਨਹੀਂ ਅਦਰਵਾਈਜ਼ ਮੈਂ ਜ਼ਿਆਦਾ ਐਫਰਟ ਐਕਸਟਰਾ ਤੋਂ ਨਹੀਂ ਮੈਂ ਐਫਰਟ ਲਗਾਉਂਦੀ ਹੈਗੀ ਵੀ ਮੈਂ ਬਾਹਰ ਕੱਢਾਂ ਫਿਰ ਕਲੀਨ ਕਰਾਂ। ਜਦੋਂ ਐਂ ਹੁੰਦਾ ਕੋਈ ਏਅਰ ਫਰਾਇਰ ਯੂਜ਼ ਹੋ ਰਿਹਾ, ਉਹਨਾਂ ਟਾਈਮ ਏਅਰ ਫਰਾਇਰ ਵਾਲੀ ਜਗ੍ਹਾ ਜਿਹੜੀ ਖਾਲੀ ਪਈ ਉਹ 'ਤੇ ਕੱਪੜਾ ਮਾਰ ਦਿਓ। ਬਾਕੀ ਐਕਸਟਰਾ ਸਮਾਨ ਵੀ ਮੈਂ ਬਾਹਰ ਕੱਢਤਾ ਸੀ ਤੇ ਹੁਣ ਕੈਬਨਿਟ ਅੰਦਰੋਂ ਕਲੀਨ ਕਰ ਦਿੰਦੀ ਹਾਂ। ਪਿਛਲੇ ਦਿਨ, ਇੱਕ ਦਿਨ ਪਹਿਲਾਂ ਦੀ ਵੀਡੀਓ ਹੈ, ਸ਼ਾਮ ਨੂੰ ਮੈਂ ਕੰਮ ਕਰ ਰਹੀ ਸੀ, ਉੱਧਰੋਂ ਹੈਲਪਰ ਵੀ ਆਈ ਹੋਈ ਸੀ ਡੋਰਸ ਐਂਡ ਵਿੰਡੋਜ਼ ਕਲੀਨ ਕਰਨ, ਉਹ ਵੀ ਆਈ ਹੋਈ ਸੀ। ਤੇ ਮਖਾਣੇ ਮੈਂ ਰੋਸਟ ਕਰਨੇ ਰੱਖਤੇ ਤੇ ਅੰਦਰੋਂ ਕੈਬਨਿਟਸ ਮੈਂ ਕਰ ਦਿੰਦੀ cleaning. ਫਿਰ ਅਪਲਾਇੰਸ ਕਵਰ ਕਰੂੰਗੀ, ਕਿਉਂਕਿ ਕਵਰ ਕਰਨ ਦਾ ਨਾ ਮੇਰਾ ਦਿਲ ਨਹੀਂ ਕਰਿਆ। ਮੈਨੂੰ ਐਂ ਲੱਗਿਆ ਵੀ ਕਵਰ ਮੈਂ ਠੀਕ ਹੈ ਧੋ ਤੇ ਮੈਂ ਕਵਰ ਕਰ ਦੂੰਗੀ, ਪਰ ਵਿੱਚੋਂ ਮੈਂ cleaning ਨਹੀਂ ਕਰੀ। ਆਪਣਾ ਮਨ ਨਹੀਂ ਮੰਨਦਾ ਹੈਗਾ ਵੀ ਨਹੀਂ, ਇੱਕ ਵੀ ਐਂ ਲੱਗਦਾ ਵੀ ਇੱਕ ਵੀ ਚੀਜ਼ ਗੰਦੀ ਨਾ ਛੱਡੀਏ, ਪੂਰੇ ਐਨ ਗਰਾਊਂਡ ਲੈਵਲ ਤੋਂ ਲੈ ਕੇ ਸਫਾਈ ਹੋਣੀ ਚਾਹੀਦੀ ਹੈ। ਇਹ ਨਹੀਂ ਇਕੱਲੇ ਕਵਰ ਧੋ ਕੇ ਲਗਾ ਦੋ, ਅਪਲਾਇੰਸ ਗੰਦੇ ਪਏ ਨੇ, ਜਿਹੜੀ ਜਗ੍ਹਾ 'ਤੇ ਆਪਣੇ ਕਿਚਨ ਦਾ ਸਮਾਨ ਪਿਆ, ਅਪਲਾਇੰਸ ਪਏ ਨੇ, ਉਹ ਜਗ੍ਹਾ ਗੰਦੀ ਪਈ ਨਹੀਂ। ਫਿਰ ਮੈਂ ਸੋਚਿਆ ਮਾਈਕ੍ਰੋਵੇਵ ਵੀ ਬਾਹਰ ਕੱਢਦਾ। ਮਾਈਕ੍ਰੋਵੇਵ ਇੰਨਾ ਜ਼ਿਆਦਾ ਹੈਵੀ ਹੈ, ਇੰਨਾ ਹੈਵੀ ਹੈ ਨਾ, ਚੱਕਣਾ ਸੱਚੀ ਔਖਾ ਹੋ ਜਾਂਦਾ। ਮੈਨੂੰ ਡਰ ਲੱਗ ਰਿਹਾ ਸੀ ਮੇਰੇ ਹੱਥ 'ਚੋਂ ਨਾ ਗਿਰ ਜੇ ਕਿਤੇ, ਬਹੁਤ ਹੀ ਜ਼ਿਆਦਾ ਹੈਵੀ ਹੈ। ਪਰ ਜਦੋਂ ਮੈਨੂੰ ਦੇਖਿਆ ਨਾ ਸਾਈਡ ਤੇ ਡਸਟ ਦਿਖੀ ਤਾਂ ਫਿਰ ਮੈਂ ਕਿਹਾ ਨਹੀਂ, ਕੱਢਣਾ ਹੀ ਪਊਗਾ ਇਹ ਤਾਂ। ਜੇ ਮੈਂ ਦਵਿੰਦਰ ਨੂੰ ਕਹੂੰਗੀ ਵੇਟ ਕਰੂੰਗੀ, ਉਹ ਕਹਿਣਗੇ ਰੁਕ ਜਾ, ਠਹਿਰ ਕੇ ਕਰਦਾ, ਕੱਢਦਾ, ਕੋਈ ਨਾ ਕਰ ਦਿੰਦੇ ਹਾਂ। ਫਿਰ ਮੈਂ ਚਲੋ ਕਿੱਥੇ ਹੁਣ ਮੈਨੂੰ ਔਖੀ ਸੌਖੀ ਇਹ ਵੀ ਮੈਂ ਕਰ ਹੀ ਦੇਵਾਂ। ਫਿਰ ਮਾਈਕ੍ਰੋਵੇਵ ਮੈਂ ਬਾਹਰ ਕੱਢਿਆ ਤੇ ਇਹ ਵੀ cleaning ਕੀਤੀ, ਕਿਉਂਕਿ ਇਹ ਮਾਈਕ੍ਰੋਵੇਵ ਨਾ ਬਹੁਤ ਜ਼ਿਆਦਾ ਹੈਵੀ ਆ। ਡੇਲੀ ਬੇਸਿਸ 'ਤੇ ਜਦੋਂ ਵੀ ਮੈਂ ਸਫਾਈ ਕਰਨੀ ਹੁੰਦੀ ਹੈ, ਮੈਂ ਨਹੀਂ ਇਹਨੂੰ ਕੱਢ ਸਕਦੀ। ਕਈ ਵਾਰ ਮੈਨੂੰ ਹੁੰਦਾ ਵੀ ਚਲੋ ਰਹਿਣ ਦਿਓ, ਬਹੁਤ ਭਾਰੀ ਹੈ, ਕਿੱਥੇ ਚੱਕੂੰਗੀ। ਪਰ ਹੁਣ ਮੈਨੂੰ ਦਿਖ ਗਿਆ ਸਾਈਡਾਂ ਤੋਂ ਡਸਟ ਵੀ ਬਹੁਤ ਡਸਟ ਜਮ੍ਹਾਂ ਹੋ ਗਈ ਤੇ ਹੁਣ ਕੱਢਣਾ ਹੀ ਪਊਗਾ। ਤੇ ਫਿਰ ਇਹ ਵੀ ਮੈਂ ਖਾਲੀ ਕਰਕੇ ਜਗ੍ਹਾ ਮਾਈਕ੍ਰੋਵੇਵ ਵਾਲੀ, ਇਹ 'ਤੇ ਵੀ ਕਲੀਨ ਕੀਤਾ। ਕੱਪੜਾ ਦੋ ਵਾਰ ਮੈਂ ਮਾਰਿਆ ਸੁੱਕਾ ਕੱਪੜੇ ਨਾਲ ਡਸਟ ਚੱਕੀ, ਫਿਰ ਮੈਂ ਉਸ ਤੋਂ ਬਾਅਦ ਕੋਲਿਨ ਨਾਲ ਸਪਰੇਅ ਕਰਕੇ ਫਿਰ ਮੈਂ ਕੱਪੜਾ ਮਾਰਿਆ ਤੇ ਕਲੀਨ ਹੋ ਗਿਆ। ਸਫਾਈ ਹੋਈ ਹੋਵੇ ਨਾ, ਆਪਣੇ ਮਨ ਨੂੰ ਵੀ ਤਸੱਲੀ ਤਸੱਲੀ ਹੁੰਦੀ ਕਿ ਹਾਂ, ਮੇਰੀ ਆਹ ਜਗ੍ਹਾ, ਮੇਰੀ ਆਹ ਚੀਜ਼ ਆ, ਮੇਰਾ ਅਪਲਾਇੰਸ ਸਾਫ਼ ਹੈ। ਚਿਪਚਿਪਾਹਟ, ਉਹ ਗੰਦਗੀ ਦੇਖਣੀ ਸੱਚੀ ਬਹੁਤ ਹੀ ਜ਼ਿਆਦਾ ਔਖੀ ਹੈ, ਬਹੁਤ ਹੀ ਜ਼ਿਆਦਾ ਔਖੀ। ਅੱਖਾਂ ਦੇਖ ਹੀ ਨਹੀਂ ਸਕਦੇ ਵੀ ਗੰਦਗੀ ਹੈ, ਕੋਈ ਜਗ੍ਹਾ ਗੰਦੀ ਹੈ, ਕੋਈ ਚੀਜ਼ ਗੰਦੀ ਹੈ, ਨਹੀਂ ਰਹਿ ਹੀ ਨਹੀਂ ਹੁੰਦਾ ਹੈਗਾ ਗਾ। ਤੇ ਉਸ ਤੋਂ ਬਾਅਦ ਦੁਬਾਰੇ ਸਾਰਾ ਸਮਾਨ ਟਿਕਾ ਦਾਂਗੇ ਵਾਪਸ, ਜਿਹੜੇ ਮੈਂ ਕਵਰ ਧੋਤੇ ਸੀ ਅਪਲਾਇੰਸ ਵਗੈਰਾ ਤੋਂ ਉੱਪਰ ਲਗਾ ਦੂੰਗੀ ਤੇ ਸਮਾਨ ਦੀ ਕਰ ਦਾਂਗੇ ਸੈਟਿੰਗ। ਇੰਨਾ ਘਰਾਂ ਵਿੱਚ ਨਿੱਕਾ ਮੋਟਾ ਕੰਮ ਨਿਕਲ ਹੀ ਆਉਂਦਾ। ਮੈਂ ਸੋਚਿਆ ਨਹੀਂ ਸੀ ਮੈਂ ਇਹ ਕੰਮ ਕਰੂੰਗੀ, ਮੈਂ ਜਸਟ ਕਵਰ ਧੋ ਕੇ ਕਵਰ ਵਾਪਸ ਹੀ ਲਗਾਉਣੇ ਸੀ, ਪਰ ਮੈਨੂੰ ਨਹੀਂ ਪਤਾ ਸੀ ਵੀ ਇੱਦਾਂ ਕਵਰ ਮੇਰੇ ਤੋਂ ਲੱਗਣੇ ਨਹੀਂ ਸਫਾਈ ਕਰੇ ਬਿਨਾਂ। ਸੋ ਫਿਰ ਮੈਂ ਸੋਚਿਆ ਚਲੋ ਸਫਾਈ ਕਰ ਹੀ ਦਿੰਦੀ ਹਾਂ। ਕਈ ਵਾਰ ਨਾ ਕੋਈ ਕੰਮ ਤਾਂ ਪਲੈਨਡ ਹੁੰਦੇ ਨੇ, ਕੋਈ ਕੰਮ ਅਨਪਲੈਨਡ ਹੀ ਹੋ ਜਾਂਦੇ ਨੇ। ਸੋ ਇਹ ਕੰਮ ਮੇਰਾ ਅਨਪਲੈਨਡ ਹੀ ਸੀ, ਇਹ ਮੇਰੀ ਪਲੈਨਿੰਗ ਨਹੀਂ ਸੀ ਕਿ ਮੈਂ ਸਫਾਈ ਕਰਨੀ ਆ, ਇਹ ਤਾਂ ਪਲੈ ਕੰਮ ਮੇਰਾ ਅਨਪਲੈਨਡ ਹੀ ਗਿਆ ਅੱਜ, ਪਰ ਜੋ ਹੋ ਗਿਆ ਚਲੋ ਵਧੀਆ ਹੋ ਗਿਆ, ਸਾਫ਼ ਸਫਾਈ ਹੋ ਗਈ। ਇਹ ਵੀ ਕਿਸੇ ਦਿਨ ਹੀ ਹੁੰਦੀ ਹੈ ਜਿਸ ਦਿਨ ਕਦੇ ਮੂਡ ਜਿਹਾ ਬਣਦਾ। ਤਾਂ ਇਸ ਤਰ੍ਹਾਂ ਸ਼ਟਰ ਮੈਂ ਆਪਣਾ ਆਰਗੇਨਾਈਜ਼ ਕੀਤਾ ਹੋਇਆ ਹੈਗਾ। ਸਭ ਤੋਂ ਉੱਪਰ ਅਵਨ ਪਿਆ, ਸੈਂਟਰ 'ਚ ਏਅਰ ਫਰਾਇਰ ਪਿਆ ਤੇ ਨੀਚਲੇ ਖਾਨੇ ਵਿੱਚ ਮਾਈਕ੍ਰੋਵੇਵ ਪਿਆ, ਹੈ ਨਾ। ਕਵਰ ਉੱਪਰ ਲਗਾ ਤੇ ਤੇ ਏਅਰ ਫਰਾਇਰ ਦਾ ਉੱਪਰ ਏਅਰ ਫਰਾਇਰ ਲਗਾਤਾ, ਗਲਵਸ ਵੀ ਮੈਂ ਏਅਰ ਫਰਾਇਰ ਵਾਲਾ ਧੋਤਾ ਸੀਗਾ। ਤੇ ਨੀਚੇ ਪਿੱਛੇ ਬੈਕ ਸਾਈਡ ਤੇ ਪਿਆ ਬ੍ਰੈਡ ਟੋਸਟਰ, ਉਹਦੇ ਉੱਪਰ ਵੀ ਮੈਂ ਕੱਪੜਾ ਪਾ ਕੇ ਮੈਂ ਕਵਰ ਕੀਤਾ, ਕਿਉਂਕਿ ਡੇਲੀ ਰੂਟੀਨ 'ਚ ਇਹ ਚੀਜ਼ਾਂ ਯੂਜ਼ ਨਹੀਂ ਹੁੰਦੀਆਂ। ਅੱਗੇ ਇੱਕ ਟਰੇ ਰੱਖੀ ਹੋਈ ਆ, ਇਹਦੇ ਵਿੱਚ ਤ੍ਰਿਫਲਾ ਚੂਰਨ ਰੱਖਿਆ ਹੋਇਆ ਹੈਗਾ, ਸੀਤੋਪਲਾਦੀ ਚੂਰਨ ਇਸ ਤਰ੍ਹਾਂ ਰੱਖੇ ਹੋਏ ਨੇ, ਮੋਰਿੰਗਾ ਪਾਊਡਰ ਵਗੈਰਾ, ਸ਼ਹਿਦ ਰੱਖੇ ਹੋਏ ਨੇਗੇ। ਫਿਰ ਕਿਉਂਕਿ ਡੇਲੀ ਬੇਸਿਸ 'ਤੇ ਚੀਜ਼ਾਂ ਯੂਜ਼ ਨਹੀਂ ਹੁੰਦੀਆਂ, ਕਦੇ ਕਦੇ ਯੂਜ਼ ਹੁੰਦੀਆਂ ਨੇ, ਤਾਂ ਅਲੱਗ ਤੋਂ ਮੈਂ ਬਾਸਕਟ 'ਚ ਇੱਥੇ ਰੱਖੀਆਂ ਹੋਈਆਂ ਨੇਗੀਆਂ। ਜਿੱਥੇ ਇੱਕ ਸਪੇਸ ਮਿਲਦੀ ਹੈ ਕਿਚਨ 'ਚ, ਜਿਹੜੀ ਚੀਜ਼ ਰੱਖਣੀ ਹੁੰਦੀ ਉੱਥੇ ਰੱਖ ਦਿਓ, ਪਰ ਹਾਂ ਚੀਜ਼ ਢੰਗ ਤਰੀਕੇ ਨਾਲ ਪਈ ਹੋਵੇ, ਆਰਗੇਨਾਈਜ਼ਡ ਵੇ ਨਾਲ ਪਈ ਹੋਵੇ, ਪਈ ਸੋਹਣੀ ਲੱਗੇ। ਉਸ ਤੋਂ ਬਾਅਦ ਮੇਰਾ ਲੰਚ ਦਾ ਟਾਈਮ ਸੀ। ਲੰਚ ਵਿੱਚ ਮੈਂ ਅੱਜ ਆਲੂ ਮਟਰ ਸਬਜ਼ੀ ਬਣਾਈ ਸੀ ਤੇ ਇੱਕ ਕੱਲ੍ਹ ਵਾਲੇ ਚਨੇ ਪਏ ਸੀ, ਮੈਂ ਉਹ ਵੀ ਲੈ ਲਏ ਸੀਗੇ। ਤੇ ਸ਼ਾਮ ਨੂੰ ਹੋ ਗਿਆ ਚਾਹ ਦਾ ਟਾਈਮ। ਚਾਹ ਦੇ ਟਾਈਮ 'ਤੇ ਦਵਿੰਦਰ ਵੀ ਘਰੇ ਸੀਗੇ ਤੇ ਫਿਰ ਜਿਸ ਦਿਨ ਦਵਿੰਦਰ ਨਾਲ ਚਾਹ ਪੀਣੀ ਹੁੰਦੀ, ਮੈਨੂੰ ਵਧੀਆ ਲੱਗਦਾ, ਕੋਈ ਕੰਪਨੀ ਕਰ ਰਿਹਾ ਮੈਨੂੰ।
ਟਾਈਮ ਹੋ ਗਿਆ ਚਾਰ ਵਜੇ ਦਾ, ਚਾਰ ਵੱਜਣ ਵਾਲੇ ਨੇ, ਚਾਹ ਪੀ ਲਈ। ਹੁਣ ਮੈਂ ਇਹਦੇ ਵਿੱਚ ਨਾ ਚਣੇ ਬੋਇਲ ਕਰਨੇ ਰੱਖਣੇ ਨੇ, ਕਾਲੇ ਚਣੇ ਸੋਕ ਕਰੇ ਸੀ ਸਵੇਰੇ ਸੂਪ ਲਈ ਵੀ ਮੈਂ ਸੂਪ ਬਣਾਉਂਗੀ ਚਣਿਆਂ ਦਾ। ਤੇ ਸਬਜ਼ੀ ਸਵੇਰ ਵਾਲੀ ਆਲੂ ਮਟਰ ਦੀ ਪਈ ਆ ਥੋੜ੍ਹੀ ਜਿਹੀ, ਇਸ ਕਰਕੇ ਡਿਨਰ 'ਚ ਦਵਿੰਦਰ ਨੇ ਸੂਪ ਲੈਣਾ, ਮੈਂ ਵੀ ਸੂਪ ਲਵਾਂਗੀ, ਮੰਮੀ ਲੈਣਾ ਹੋਇਆ ਮੰਮੀ ਲੈ ਲੈਣਗੇ। ਸਬਜ਼ੀ ਵੀ ਪਈ ਆ, ਆਟਾ ਵੀ ਪਿਆ ਤੇ ਮੈਂ ਸੂਪ ਲਈ ਚਣੇ ਸੋਕ ਕਰੇ ਸੀਗੇ, ਕਾਲੇ ਚਣੇ। ਫਿਰ ਮੈਂ ਵਾਕ ਕਰਨ ਚੱਲ ਜੂੰਗੀ, ਇਸ ਕਰਕੇ ਮੈਨੂੰ ਆਏਂ ਵੀ ਚਣੇ ਵਾਕ ਕਰਨ ਤੋਂ ਪਹਿਲਾਂ ਬੋਇਲ ਕਰਕੇ ਰੱਖ ਜਾਂ, ਫਿਰ ਮੈਂ ਵਾਕ ਕਰਕੇ ਆਉਂਗੀ, ਫਿਰ ਮੈਂ ਬਾਕੀ ਦੀ ਤਿਆਰੀ ਬਾਅਦ ਵਿੱਚ, ਤੜਕਾ ਛੜਕਾ ਬਾਅਦ ਵਿੱਚ ਲਗਾਉਂਗੀ। ਉਹ ਮੈਂ ਜੋ ਮੈਨੂੰ ਇਹਦੇ ਲਈ ਸਮਾਨ ਚਾਹੀਦਾ ਉਹ ਮੈਂ ਹੁਣ ਤਿਆਰ ਕਰਕੇ ਫਿਰ ਵਾਕ ਕਰਨ ਜਾਊਂਗੀ। ਫਿਰ ਵਾਕ ਕਰਕੇ ਆ ਕੇ ਬਸ ਮੈਂ ਸਿਰਫ ਸੂਪ ਦੀ ਪ੍ਰੈਪਰੇਸ਼ਨ ਕਰਨੀ ਹੋਵੇ, ਸਮਾਨ ਮੇਰੇ ਕੋਲ ਤਿਆਰ ਹੋਵੇ। ਤਾਂ ਇਹਨੂੰ ਮੈਂ ਰੱਖ ਦਿੰਦੀ ਹਾਂ ਬੋਇਲ ਕਰਨਾ। ਇਹਦੇ ਵਿੱਚ ਨਮਕ ਵਗੈਰਾ ਮੈਂ ਕੁਛ ਨਹੀਂ ਪਾਉਂਗੀ, ਤੁਸੀਂ ਚਾਹੋ ਤਾਂ ਨਮਕ ਪਾ ਸਕਦੇ, ਮੈਂ ਨਮਕ ਕੁਛ ਨਹੀਂ ਪਾਉਂਦੀ, ਬਾਅਦ ਵਿੱਚ ਹੀ ਪਾਉਂਗੀ ਵੀ ਕਿੰਨਾ ਕੁ ਸੂਪ ਬਣ ਕੇ ਤਿਆਰ ਹੋ ਰਿਹਾ, ਕਿੰਨਾ ਕੁ ਨਮਕ ਚਾਹੀਦਾ, ਬਾਅਦ ਵਿੱਚ ਐਡ ਕਰੂੰਗੀ। ਇੱਕ ਵਾਰ ਇਹਨੂੰ ਬੋਇਲ ਕਰਨਾ ਰੱਖ ਦਿੰਦੀ ਹਾਂ। ਚਣਾ ਸੂਪ ਬਣਾਉਣ ਲਈ ਮੈਂ ਲਸਣ ਅਦਰਕ ਲਿਆ ਤੇ ਇਹਨੂੰ ਮੈਂ ਕੁੰਡੀ ਵਿੱਚ ਕੁੱਟ ਲੂੰਗੀ। ਫਰੈਸ਼ ਕੁੱਟੇ ਦਾ ਟੇਸਟ ਫਰਕ ਹੁੰਦਾ, ਜੇ ਤੁਸੀਂ ਪੇਸਟ ਪਹਿਲਾਂ ਦਾ ਸਟੋਰ ਕਰਿਆ ਹੋਇਆ ਜਾਂ ਬਾਜ਼ਾਰ ਵਾਲਾ ਪੇਸਟ ਪਾਉਂਗੇ ਫਿਰ ਫਰਕ ਹੋਊ ਟੇਸਟ ਦਾ, ਪਰ ਜੇ ਫਰੈਸ਼ ਕੁੱਟ ਕੇ ਪਾਉਂਦੇ ਨਾ ਟੇਸਟ ਬਹੁਤ ਵਧੀਆ ਹੁੰਦਾ। ਇਸ ਕਰਕੇ ਕੋਸ਼ਿਸ਼ ਕਰਿਓ ਫਰੈਸ਼ ਲਸਣ ਤੇ ਅਦਰਕ ਕੁੱਟ ਕੇ ਪਾਇਓ। ਇਹਨੂੰ ਕੁੰਡੀ 'ਚ ਮੈਂ ਕੁੱਟ ਲੂੰਗੀ। ਇੱਧਰ ਮੈਂ ਲਿਆ ਟਮਾਟਰ, ਇਹ ਮੈਂ ਡੇਢ ਟਮਾਟਰ ਵਾਂਗੂ ਲੈ ਲਿਆ, ਵਨ ਐਂਡ ਹਾਫ ਹੋਊਗਾ, ਇੱਕ ਟਮਾਟਰ ਕਾਫੀ ਵੱਡਾ ਸੀ, ਡੇਢ ਟਮਾਟਰ ਮੈਂ ਲੈ ਲਿਆ। ਚਣੇ ਮੈਂ ਛੋਟੀ ਕੌਲੀ ਭਿਉਂਤੇ ਸੀ, ਇਸ ਕਰਕੇ ਡੇਢ ਲਿਆ। ਤੁਸੀਂ ਦੋ ਟਮਾਟਰ ਪਾ ਲਓ, ਢਾਈ ਪਾ ਲਓ, ਤਿੰਨ ਪਾ ਲਓ, ਟਮਾਟਰ ਨਾਲ ਟੇਸਟ ਅੱਛਾ ਹੀ ਹੋਊਗਾ। ਜੇ ਤੁਹਾਨੂੰ ਖਟਾਸ ਘੱਟ ਪਸੰਦ ਆ ਤਾਂ ਫਿਰ ਘੱਟ ਪਾ ਲਓ, ਪਰ ਟਮਾਟਰ ਨਾਲ ਟੇਸਟ ਅੱਛਾ ਹੀ ਹੋਊਗਾ। ਇਹਨੂੰ ਆਪਾਂ ਜਾਰ 'ਚ ਗ੍ਰਾਈਂਡ ਕਰ ਲੈਣਾ ਤੇ ਇਹਨੂੰ ਮੈਂ ਕੁੰਡੀ 'ਚ ਕੁੱਟੂੰਗੀ। ਤੁਸੀਂ ਚਾਹੋ ਇਕੱਠਾ ਕੁੱਟ ਲਓ, ਪਰ ਜੇ ਲਸਣ ਅਦਰਕ ਕੁੱਟ ਕੇ ਆਪਾਂ ਪਹਿਲਾਂ ਭੁੰਨ ਲਈ ਟੇਸਟ ਦਾ ਵੀ ਫਰਕ ਪੈਂਦਾ, ਥੋੜ੍ਹੀ ਥੋੜ੍ਹੀ ਚੀਜ਼ ਨਾਲ ਟੇਸਟ ਦਾ ਫਰਕ ਪੈ ਜਾਂਦਾ। ਐਕਚੁਅਲੀ ਮੈਨੂੰ ਇਸ ਤਰ੍ਹਾਂ ਪਸੰਦ ਆ ਵੀ ਇਹਨੂੰ ਅਲੱਗ ਕੁੱਟ ਕੇ ਭੁੰਨੀਏ। ਇਹਨੂੰ ਕੁੱਟ ਲਾਂਗੇ ਆਪਾਂ, ਪੇਸਟ ਬਣਾ ਕੇ ਰੱਖ ਲਾਂਗੇ ਤੇ ਟਮਾਟਰ ਨੂੰ ਵੀ ਆਪਾਂ ਉਹਦੀ ਪਿਊਰੀ ਬਣਾ ਕੇ ਰੱਖ ਲਾਂਗੇ। ਚਣੇ ਬੋਇਲ ਹੋ ਰਹੇ ਨੇ, ਉਸ ਤੋਂ ਬਾਅਦ ਆਪਾਂ ਤਿਆਰੀ ਕਰਾਂਗੇ ਸੂਪ ਦੀ। ਲਸਣ ਅਦਰਕ ਮੈਂ ਕੁੱਟ ਲਿਆ, ਇਹਦੇ ਟਮਾਟਰ ਦੇ ਵੀ ਪਿਊਰੀ ਬਣ ਚੁੱਕੀ ਆ। ਬਸ ਇੰਨੀ ਤਿਆਰੀ ਆਪਾਂ ਕਰਨੀ ਆ ਸੂਪ ਵਾਸਤੇ। ਟਮਾਟਰ ਦੀ ਪਿਊਰੀ, ਲਸਣ ਅਦਰਕ ਕੁੱਟਣੀ ਆ ਤੇ ਇੱਧਰ ਮੇਰੇ ਚਣੇ ਬੋਇਲ ਹੋ ਰਹੇ ਨੇ। ਬਸ ਇੰਨੀ ਤਿਆਰੀ ਕਰਨੀ, ਉਸ ਤੋਂ ਬਾਅਦ ਆਪਾਂ ਪ੍ਰੈਪਰੇਸ਼ਨ ਕਰਾਂਗੇ, ਉਹ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ।
ਟਾਈਮ ਹੋ ਗਿਆ ਚਾਰ ਵੀਹ ਦਾ, ਸਾਢੇ ਚਾਰ ਹੋਣ ਵਾਲੇ ਨੇ ਤੇ ਹੁਣ ਆਈ ਹਾਂ ਵਾਕ ਕਰਨ। ਵਾਕ ਕਰਕੇ ਚੱਲਾਂਗੇ ਅੰਦਰ। ਵੈਦਰ ਹੋ ਗਿਆ ਖਰਾਬ। ਅੱਜ ਤਰੀਕ ਹੈਗੀ ਹੈ ਬਾਈ ਜਨਵਰੀ, ਟਵੰਟੀ ਸੈਕਿੰਡ ਆਫ ਜਨਵਰੀ, ਤੇ ਕੱਲ ਵੈਦਰ ਵੈਸੇ ਵੀ ਖਰਾਬ ਦੱਸਿਆ ਵੀ ਤੇਈ ਤੋਂ ਬਾਰਿਸ਼ ਦਿਖਾ ਰਿਹਾ, ਪਰ ਬੱਦਲਵਾਈ ਹੁਣ ਹੋ ਚੁੱਕੀ ਹੈ, ਹਵਾ ਚੱਲ ਰਹੀ ਹੈ ਠੰਡੀ ਠੰਡੀ ਹਵਾ ਚੱਲ ਰਹੀ ਹੈ। ਮੈਂ ਤਾਂ ਸਿਰ ਸੁਰ ਢੱਕ ਕੇ ਆਈ ਹਾਂ, ਕੋਈ ਬਿਮਾਰ ਹੋਣ ਤੋਂ ਡਰ ਲੱਗਦਾ। ਪਹਿਲਾਂ ਬਿਮਾਰ ਹੋ ਗਈ ਸੀ, ਕਈ ਦਿਨ ਮੰਜੇ ਤੇ ਪਏ ਰਹੇ। ਆਏਂ ਪਤਾ ਮੈਨੂੰ ਦਵਿੰਦਰ ਆਵਾਜ਼ ਮਾਰ ਲੈਣ, ਘਰੇ ਕੋਈ ਆਇਆ, ਚਾਹ ਪਾਣੀ ਕਰਨਾ ਪਊਗਾ। ਹਾਂਜੀ, ਬਸ ਆ ਗਈ, ਵੱਜ ਗਈ ਆਵਾਜ਼, ਆਵਾਜ਼ ਵੱਜ ਗਈ। ਮੈਂ ਪਹਿਲਾਂ ਕਿਹਾ ਸੀ ਮੈਂ ਵਾਕ ਕਰ ਰਹੀ ਹਾਂ, ਤੂੰ ਵਾਕ ਕਰ ਲੈ, ਮੈਂ ਤੈਨੂੰ ਡਿਸਟਰਬ ਨਹੀਂ ਕਰਦਾ, ਤੂੰ ਵਾਕ ਕਰ ਲੈ। ਚਲੋ ਜੀ, ਜਾ ਕੇ ਮੈਂ ਚਾਹ ਪਾਣੀ ਕਰਾਂ, ਹੁਣੀ ਆਈ ਸੀ ਮੈਂ ਹਜੇ ਬਾਹਰ ਵਾਕ ਕਰਨ।
ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਸੂਪ ਬਣਾਉਣਾ, ਕਾਲੇ ਚਨਿਆਂ ਦਾ ਸੂਪ। ਮੈਂ ਇੱਕ ਲੈ ਲਿਆ ਪੈਨ, ਪੈਨ ਦੇ ਵਿੱਚ ਮੈਂ ਪਾਇਆ ਦੇਸੀ ਘਿਓ। ਤੁਸੀਂ ਮੱਖਣ ਵੀ ਪਾ ਸਕਦੇ ਹੋ, ਮੱਖਣ ਤੇ ਦੇਸੀ ਘਿਓ ਦੋਨੋਂ ਚੀਜ਼ਾਂ ਪਾ ਸਕਦੇ ਹੋ। ਮੈਂ ਇਹਨੂੰ ਬਹੁਤ ਹੀ ਹੈਲਦੀ ਵੇ ਨਾਲ ਬਣਾ ਰਹੀ ਹਾਂ। ਜਿਹੜਾ ਬਾਜ਼ਾਰ ਵਿੱਚ ਆਪਾਂ ਲੈਂਦੇ ਹਾਂ, ਬਹੁਤ ਹੀ ਅਨਹੈਲਦੀ ਵੇ ਨਾਲ ਬਣਾਉਂਦਾ, ਪਤਾ ਨਹੀਂ ਕੀ ਕੁਛ ਪਾਇਆ ਹੁੰਦਾ ਉਹਦੇ ਵਿੱਚ, ਹਨਾ। ਮੈਂ ਬਿਲਕੁਲ ਸਿੰਪਲ ਤੇ ਹੈਲਦੀ ਵੇ ਨਾਲ ਬਣਾਉਂਗੀ। ਇਹਦੇ ਵਿੱਚ ਆਪਾਂ ਬਿਲਕੁਲ ਵੀ ਇਹੀ ਚੀਜ਼ ਨਹੀਂ ਪਾਵਾਂਗੇ ਜਿਹਦੇ ਕਰਕੇ ਅਨਹੈਲਦੀ ਹੋ ਜੇ। ਮੈਂ ਸਿਰਫ ਇੱਕ ਡੇਢ ਕੁ ਚਮਚਾ ਹੀ ਦੇਸੀ ਘਿਓ ਦਾ ਲਿਆ, ਜਿਹਦੇ ਵਿੱਚ ਲਸਣ ਅਦਰਕ ਦਾ ਪੇਸਟ ਮੈਂ ਪਾਤਾ, ਜਿਹੜਾ ਆਪਾਂ ਲਸਣ ਅਦਰਕ ਕੁੱਟ ਕੇ ਰੱਖਿਆ ਹੋਇਆ ਸੀਗਾ। ਉਹ ਭੁੰਨ ਲਾਂਗੇ, ਹਲਕਾ ਜਿਹਾ ਬਰਾਊਨਿਸ਼ ਕਲਰ ਹੋ ਜੂ, ਫਿਰ ਆਪਾਂ ਜਿਹੜੀ ਟਮਾਟਰਾਂ ਦੀ ਪਿਊਰੀ ਬਣਾਈ ਸੀ ਉਹ ਪਾ ਦਾਂਗੇ ਇਹਦੇ ਵਿੱਚ ਤੇ ਇਹਨੂੰ ਟਮਾਟਰਾਂ ਦੀ ਪਿਊਰੀ ਨੂੰ ਭੁੰਨ ਲਾਂਗੇ ਜਦ ਤੱਕ ਬਿਲਕੁਲ ਇਹ ਡਰਾਈ ਨਹੀਂ ਹੋ ਜਾਂਦੀ ਪਿਊਰੀ, ਟਮਾਟਰ ਬਿਲਕੁਲ ਭੁੰਨੇ ਨਹੀਂ ਜਾਂਦੇ, ਕਲਰ ਨਹੀਂ ਤਾਂ ਡਾਰਕ ਹੋ ਜਾਂਦਾ, ਇਹਦਾ ਮੋਇਸਚਰ ਨਹੀਂ ਖਤਮ ਹੋ ਜਾਂਦਾ, ਉਦੋਂ ਤੱਕ ਆਪਾਂ ਇਹਨਾਂ ਨੂੰ ਭੁੰਨ ਲਾਂਗੇ। ਜਿਵੇਂ ਆਪਾਂ ਸਬਜ਼ੀ ਦਾ ਮਸਾਲਾ ਭੁੰਨਦੇ ਹੁੰਦੇ ਨਾ, ਉਸ ਤਰ੍ਹਾਂ ਆਪਾਂ ਭੁੰਨ ਲੈਣਾ। ਬਹੁਤ ਹੀ ਟੇਸਟੀ ਸੂਪ ਬਣਦਾ ਘਰੇ ਤੇ ਹੈਲਦੀ ਬਣਦਾ। ਉਹ 'ਚ ਤੁਸੀਂ weight loss ਕਰ ਰਹੇ ਹੋ ਤੇ ਇਹ ਸੂਪ ਤੁਸੀਂ ਲੈ ਸਕਦੇ ਹੋ, ਪਰ ਤੁਸੀਂ ਇੰਨੀ ਕੋਸ਼ਿਸ਼ ਕਰਿਓ ਵੀ ਇਹ ਸੂਪ ਜੇ ਤੁਸੀਂ ਸ਼ਾਮ ਨੂੰ ਲਓਗੇ ਤਾਂ ਸ਼ਾਮ ਨੂੰ ਜਲਦੀ ਲੈ ਲਿਓ ਡਿਨਰ ਵਿੱਚ, ਕਿਉਂਕਿ ਪ੍ਰੋਟੀਨ ਜਿਹੜਾ ਚਣਿਆਂ ਵਿੱਚ ਹੁੰਦਾ ਕਾਫੀ ਹੈਵੀ ਪ੍ਰੋਟੀਨ ਹੁੰਦਾ, ਇਹ ਆਪਾਂ ਨੂੰ ਡਾਈਜੈਸਟ ਕਰਨਾ ਥੋੜਾ ਮੁਸ਼ਕਲ ਲੱਗਦਾ, ਟਾਈਮ ਲੱਗਦਾ ਡਾਈਜੈਸਟ ਕਰਨ ਵਿੱਚ। ਇਸ ਕਰਕੇ ਜਲਦੀ ਲੈ ਲਓ ਜੇ ਸੂਪ ਚਣਿਆਂ ਦਾ ਲਓਗੇ ਡਿਨਰ ਵਿੱਚ, ਤਾਂ ਕਿ ਪੈਣ ਵੇਲੇ ਤੱਕ ਥੋੜਾ ਡਾਈਜੈਸਟ ਹੋ ਜੇ। ਹੁਣ ਮੈਂ ਚਣਿਆਂ ਨੂੰ ਮੈਸ਼ ਕਰ ਰਹੀ ਹਾਂ। ਅੱਧੇ ਕੁ ਚਣੇ ਮੈਂ ਮੈਸ਼ ਕਰੂੰਗੀ, ਅੱਧੇ ਕੁ ਮੈਂ ਇੱਦਾਂ ਹੀ ਰੱਖ ਲੈਣੇ। ਚਾਹੇ ਤੁਸੀਂ ਥੋੜੇ ਅਲੱਗ ਕੱਢ ਕੇ ਮੈਸ਼ ਕਰ ਲਿਓ। ਮੈਂ ਕੁੱਕਰ ਦੇ ਵਿੱਚ ਹੀ ਮੈਸ਼ ਕਰ ਲਿਆ, ਮੈਨੂੰ ਐਂ ਸੀ ਕਿੱਥੇ ਅਲੱਗ ਤੋਂ ਭਾਂਡਾ ਗੰਦਾ ਕਰਾਂਗੇ। ਕੁੱਕਰ ਦੇ ਵਿੱਚ ਹੀ ਮੈਂ ਅੱਧੇ ਕੁ ਚਣੇ ਮੈਸ਼ ਕਰ ਲਏ। ਹੁਣ ਮਸਾਲਾ ਦੇਖੋ ਆਪਣਾ ਇੱਧਰ ਡਰਾਈ ਹੋ ਚੁੱਕਿਆ, ਜਿਹੜਾ ਆਪਾਂ ਟਮਾਟਰ ਦੀ ਪਿਊਰੀ ਬਣਾਈ ਸੀ ਉਹ ਡਰਾਈ ਹੋ ਚੁੱਕੀ, ਭੁੰਨ ਚੁੱਕੇ ਨੇ। ਤੇ ਆਪਾਂ ਜਿਹੜਾ ਕੁੱਕਰ ਚਣੇ ਮੈਸ਼ ਕਰੇ ਸੀ, ਵਿੱਚ ਹੀ ਪਾਣੀ ਚਣਿਆਂ ਵਾਲਾ ਐਡ ਕਰ ਦਾਂਗੇ। ਤੇ ਆਪਾਂ ਨੂੰ ਥੋੜੇ ਪਾਣੀ ਦੀ ਹੋਰ ਲੋੜ ਪਊਗੀ ਤੇ ਉਹਨੇ ਬਿਲਕੁਲ ਡਰਾਈ ਹੋ ਜਾਣਾ ਇਹਨੇ। ਪਾਣੀ ਥੋੜਾ ਜਿਹਾ ਮੈਂ ਹੋਰ ਐਡ ਕਰ ਲੂੰਗੀ, ਪਾਣੀ ਹੋਰ ਐਡ ਕਰ ਲਾਂਗੇ। ਬਾਕੀ ਤੁਹਾਡਾ ਟੇਸਟ ਹੈ, ਤੁਸੀਂ ਕਿੰਨਾ ਕੁ ਸੂਪ ਗਾੜਾ ਪਤਲਾ ਤੁਹਾਨੂੰ ਪਸੰਦ ਹੈ, ਉਸ ਅਕੋਰਡਿੰਗ ਤੁਸੀਂ ਰੱਖ ਸਕਦੇ ਹੋਗੇ। ਤੇ ਜਿਵੇਂ ਇਹਦੇ ਵਿੱਚ ਬੋਇਲ ਆਊਗਾ ਤੇ ਨਮਕ ਤੇ ਕਾਲੀ ਮਿਰਚ ਪਾ ਦਾਂਗੇ। ਤੁਸੀਂ ਲਾਲ ਮਿਰਚ ਪਾ ਸਕਦੇ ਹੋ, ਤੁਹਾਡਾ ਟੇਸਟ ਹੈ, ਪਰ ਲਾਲ ਮਿਰਚ ਨਾ ਬੁੱਲ ਜੇ ਬਹੁਤ ਮਚਾਉਂਦੀ ਹੈ, ਇਸ ਕਰਕੇ ਮੈਂ ਅਵੋਇਡ ਕਰਦੀ ਹਾਂ। ਮੈਂ ਸਿਰਫ ਕਾਲੀ ਮਿਰਚ ਤੇ ਨਮਕ ਪਾ ਰਹੀ ਹਾਂ। ਇਸ ਤੋਂ ਬਿਨਾਂ ਮੈਂ ਕੋਈ ਮਸਾਲਾ, ਕੋਈ ਸੌਸ ਕੁਛ ਨਹੀਂ ਪਾ ਰਹੀ, ਕਿਉਂਕਿ ਮੈਂ ਇਹਨੂੰ ਬਹੁਤ ਹੈਲਦੀ ਵੇ ਨਾਲ ਬਣਾ ਰਹੀ ਹਾਂ, ਇਸ ਕਰਕੇ ਮੈਂ ਕੁਛ ਨਹੀਂ ਪਾ ਰਹੀ। ਕਈ ਤਾਂ ਬਟਰ ਵੀ ਇਹਦੇ ਵਿੱਚ ਬਹੁਤ ਪਾਉਂਦੇ ਨੇ ਟੇਸਟ ਲਈ। ਠੀਕ ਹੈ, ਬਟਰ ਟੇਸਟੀ ਲੱਗਦਾ, ਬਟ ਉਹੀ ਗੱਲ ਨਾ, ਅਨਹੈਲਦੀ ਹੋ ਜਾਂਦਾ।
ਦੋ ਚਾਰ ਮਿੰਟ ਬੋਇਲ ਕਰਨ ਤੋਂ ਬਾਅਦ ਫਿਰ ਇਹਦੇ ਵਿੱਚ ਮੈਂ ਪਾ ਰਹੀ ਹਾਂ ਆਰਾਰੋਟ, ਅੱਧਾ ਕੁ ਚਮਚਾ ਕੋਰਨ ਫਲਾਰ ਪਾਊਡਰ ਜਾਂ ਆਪਾਂ ਆਰਾਰੋਟ ਕਹਿ ਦਿੰਦੇ ਹਾਂ ਹਨਾ, ਥੋੜ੍ਹਾ ਜਿਹਾ ਗਾੜਾ ਕਰਨ ਵਾਸਤੇ। ਜਿਹੜਾ ਪਾਣੀ ਆ, ਪਤਲੀ ਗ੍ਰੇਵੀ ਟਾਈਪ ਸੂਪ ਹੈ ਤਾਂ ਉਹ ਗਾੜਾ ਹੋ ਜੂ, ਥੋੜ੍ਹਾ ਲਿਪਟਮਾ ਜਿਹਾ ਹੋ ਜਾਊਗਾ। ਪਾਣੀ 'ਚ ਤੁਸੀਂ ਘੋਲ ਕੇ ਉਹ ਪਾ ਲਓ, ਥੋੜ੍ਹਾ ਥੋੜ੍ਹਾ ਪਾਇਓ ਤਾਂ ਕਿ ਇੱਕਦਮ ਬਹੁਤ ਜ਼ਿਆਦਾ ਗਾੜਾ ਨਾ ਹੋ ਜਾਏ ਸੂਪ। ਥੋੜ੍ਹਾ ਥੋੜ੍ਹਾ ਪਾਉਂਦੇ ਰਹੋ ਜਿਵੇਂ ਦੀ ਤੁਹਾਨੂੰ ਕੰਸਿਸਟੈਂਸੀ ਇਹਦੀ ਚਾਹੀਦੀ ਹੈ। ਬਸ ਇੱਕ ਦੋ ਮਿੰਟ ਹੀ ਬੋਇਲ ਕਰਨਾ ਆਰਾਰੋਟ ਪਾਉਣ ਤੋਂ ਬਾਅਦ, ਬਹੁਤ ਜ਼ਿਆਦਾ ਬੋਇਲ ਨਹੀਂ ਇਹਨੂੰ ਕਰਨਾ ਹੈਗਾ, ਨਹੀਂ ਬਹੁਤ ਜ਼ਿਆਦਾ ਗਾੜਾ ਹੋ ਜਾਣਾ, ਡਰਾਈ ਹੋ ਜਾਣਾ ਇਹਨੇ। ਇੱਕ ਦੋ ਮਿੰਟ ਬੋਇਲ ਕਰਨ ਤੋਂ ਬਾਅਦ ਫਿਰ ਆਪਣਾ ਸੂਪ ਇਹ ਹੋ ਜਾਊਗਾ ਰੈਡੀ ਸਰਵ ਕਰਨ ਵਾਸਤੇ। ਦੇਖੋ, ਸਭ ਦਾ ਅਲੱਗ-ਅਲੱਗ ਟੇਸਟ ਹੁੰਦਾ, ਅਲੱਗ-ਅਲੱਗ ਚੋਇਸ ਹੁੰਦੀ ਹੈ ਨਾ। ਅਸੀਂ ਜਿਵੇਂ ਘਰੇ ਸੂਪ ਇਹ ਬਣਾਉਂਦੇ ਹਾਂ, ਜਿਵੇਂ ਸਾਨੂੰ ਪਸੰਦ ਆ, ਮੈਂ ਉਸ ਤਰ੍ਹਾਂ ਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਬਹੁਤ ਹੀ ਟੇਸਟੀ ਬਣਦਾ। ਔਰ ਇਹਨੂੰ ਸਰਵ ਆਪਾਂ ਕਿਵੇਂ ਕਰਨਾ, ਉਹ ਵੀ ਆਪਾਂ ਦੇਖ ਲੈਂਦੇ ਹਾਂ। ਸੂਪ ਨੂੰ ਸਰਵ ਕਰਨ ਵਾਸਤੇ ਮੈਂ ਬਰੀਕ ਪਿਆਜ਼ ਕੱਟ ਲਿਆ, ਪਨੀਰ ਦੇ ਛੋਟੇ ਛੋਟੇ ਪੀਸ ਕੱਟ ਲਏ ਤੇ ਇੱਕ ਨਿੰਬੂ ਲੈ ਲਿਆ। ਤੇ ਇਹਨੂੰ ਆਪਾਂ ਜਦੋਂ ਆਪਾਂ ਸਰਵ ਕਰਨਾ, ਆਪਾਂ ਸੂਪ ਆਪਾਂ ਲੈਣਾ, ਤਾਂ ਤੁਸੀਂ ਬਰੀਕ ਪਿਆਜ਼ ਐਡ ਕਰ ਸਕਦੇ ਹੋ, ਪਨੀਰ ਦੇ ਪੀਸ ਐਡ ਕਰ ਸਕਦੇ ਹੋ, ਨਿੰਬੂ ਨਿਚੋੜ ਸਕਦੇ ਹੋ। ਇਹਦੇ ਨਾਲ ਇਹਦਾ ਟੇਸਟ ਹੋਰ ਵੀ ਵੱਧ ਜਾਣਾ, ਟੇਸਟ ਹੋਰ ਵੀ ਅੱਛਾ ਹੋ ਜਾਣਾ। ਬਾਕੀ ਤੁਹਾਡੀ ਚੋਇਸ ਆ, ਸਿੰਪਲ ਲੈਣਾ ਚਾਹੋ ਸਿੰਪਲ ਵੀ ਲੈ ਸਕਦੇ ਹੋ, ਹਰ ਇੱਕ ਦਾ ਅਲੱਗ-ਅਲੱਗ ਟੇਸਟ ਹੁੰਦਾ। ਸੋ ਇਹ ਸੀ ਜੀ ਮੇਰੀ ਅੱਜ ਦੀ ਵੀਡੀਓ। ਹੋਪ ਸੋ ਤੁਹਾਨੂੰ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਚੈਨਲ ਨੂੰ ਨਹੀਂ ਸਬਸਕ੍ਰਾਈਬ ਕਰਿਆ, ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੇ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਤੇ ਮਿਲਦਾ ਰਹੇ। ਤੇ ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।